ਮੰਡੀ ਪੱਠੇ ਆ ਲੈ, ਆ ਵੱਲਾਂ ਵੱਢਤੇ ਸਾਰੇ ਉਹਦੇ।
ਕਰੀਦਾ ਹੁੰਦਾ ਗਰੀਬਾਂ ਨੇ, ਗਰੀਬਾਂ ਨੇ ਵੀ ਤੁਹਾਡੇ ਵਾਂਗ ਹੀ ਆਉਣਾ, ਐ ਨਹੀਂ ਕਰੀਦਾ ਹੁੰਦਾਗਾ।
ਉਹ ਸਾਡੇ ਵਾਹਣ ਚ ਤਾਂ ਆਉਣਾ, ਤੁਸੀਂ ਸਾਡੇ ਵਾਹਣ ਚ ਵੱਲਾਂ ਵੱਢਣੀ ਆ ਕੇ।
ਓ ਯਾਰ ਆ ਤਾਂ ਊਂ ਵੱਢੀ ਗਈ ਬਾਈ,
ਸਾਡੇ ਮਾ
ਲੈ ਆਉ ਵੱਡੀ ਹੈ, ਤੂੰ ਐ ਕਰ ਪੱਠੇ ਐ ਕਰ, ਚੁੱਪ ਉੱਥੇ ਬਹਿ ਚੁੱਪ ਕਰਕੇ।
ਦਾਤੀ ਸਿੱਟਦੀ ਨਹੀਂ ਇੱਥੇ ਨਾ ਸਾਰੇ ਸਪਰੇਅ ਛੜਕੀ ਹੋਈ ਸੀਗੀ ਹੈਂ, ਹੁਣ ਦੱਸ ਸਾਰੇ ਸਮੈਲ ਆਉਂਦੀ ਪਈ
ਉਹ ਸ- ਅੱਛਾ ਨਹੀਂ ਤੇ ਤੂੰ ਜੇ ਸਪਰੇਅ ਨਾ ਛੜਕੀ ਤੇ ਫਿਰ ਝੋਨੇ ਤੇ ਵੱਢੇਗਾ ਤੂੰ? ਝੋਨਾ ਵੱਢੇਗਾ? ਡੇਢ ਡੇਢ ਸੌ ਦਾ ਬੂਟਾ, ਤੈਨੂੰ ਕੀ ਪਤਾ ਹੈ? ਪਹਿਲਾਂ ਲਵਾਈ ਲੱਗਦੀ ਹੈ, ਪਾਣੀ ਲੱਗਦਾ ਇਹਨੂੰ, ਰੇਹਾਂ ਪੈਂਦੀਆਂ, ਸਪਰੇਆਂ ਪੈਂਦੀਆਂ,
ਬਾਈ। ਅਸੀਂ ਕਿਹੜਾ
ਚੱਲ ਵੇ ਬਾਈ, ਗਰੀਬਾਂ ਨੂੰ ਇੰਨਾ ਹਿਸਾਬ ਨਹੀਂ ਰੱਖੀਦਾ ਹੁੰਦਾ ਭਰਾਵਾ, ਐ ਨਹੀਂ ਕਰੀਦਾ ਹੁੰਦਾ।
ਪਤਾ ਕਿੰਨਾ ਪਾਲਣਾ ਔਖਾ ਹੈ? ਹਾਂ, ਇੰਨਾ ਹਿਸਾਬ ਰੱਖਣਾ ਮੈਂ। ਤੂੰ ਐ ਕਰ, ਇਹਨੂੰ ਇਹਨੂੰ ਪਾ ਇੱਥੇ ਸੁੱਕਣੇ, ਮੈਂ ਆਪੇ ਅੱਗ ਲਾ ਦੂੰਗਾ ਇਹਨੂੰ।
ਤੇ ਭਰਾਵਾ ਤੂੰ ਸਾਡੀ ਮਸਾਂ ਵੱਢੀ
ਕਰੀ ਜਾਂਦਾ ਯਾਰ।
ਉਹ ਭਈਆ ਆਉਂਦਾ ਹੈ, ਭਈਆ ਆਉਂਦਾ, ਉਹਨੇ ਟਰਾਲੀ ਪੱਠੇ ਦੀ ਬਣਾਓ ਕਰਾਂ, ਫੇਰ ਲੈ ਕੇ ਜਾਓ ਜਿਹਨੂੰ ਆਪ।
ਆ ਲੈ। ਹਾਂ, ਨਾ ਗਰੀਬਾਂ ਨੇ ਵੀ ਤੁਹਾਡੇ ਆਏ ਕਿ ਕਰਦੇ ਹਾਂ।
ਗਰੀਬਾਂ ਨੇ ਖਾਣਾ। ਕਿੰਨੇ ਵਾਰੀ ਸਮਝਾਇਆ ਕਿਹੜੇ ਵੀ ਤੈਨੂੰ ਹੈ ਵਾਹਣ ਚ ਨਾ ਵੜਿਆ ਕਰ।
ਚੱਲ ਬਾਈ
ਨਹੀਂ ਵੜਦੇ ਭਰਾਵਾ, ਸਾਨੂੰ ਜਾਣ ਦੇ।
ਨਹੀਂ ਵੜਦੇ, ਜਾਣਦੇ ਨਹੀਂ ਜਾਣਦੇ, ਤੂੰ ਇੱਥੇ ਬੈਠਾ ਮੈਂ ਆ
ਓ ਬਾਈ
ਭਰਾਵਾ ਮੇਰੀ ਗੱਲ ਸੁਣ, ਮੇਰੀ ਗੱਲ
ਵੱਲ ਆ ਵੱਲ ਜੋੜ ਜਿਵੇਂ ਲਾ ਜੋੜੀ
ਯਾਰ,
ਸੁਣ,
ਆ ਵੱਲ ਜੋੜ ਜਿਵੇਂ ਤੋੜੀ ਜਿੱਦਾਂ ਨਾਲੇ ਦੇ। ਆ ਤੈਨੂੰ ਮੈਂ ਦੱਸਾਂ, ਗੱਲ ਸੁਣ ਮੇਰੀ ਇੱਥੇ,
ਪਕਾਈ ਨਾ ਮਾਰ, ਜਟਵਾੜਾ ਪੁਣਾਲੇ ਕੰਮ ਨਾ ਕਰ।
ਓ ਯਾਰ ਬਾਈ ਯਾਰ ਤੂੰ
ਏ ਭਰਾਵਾ, ਮਾੜਾ
ਮੇਰੀ
ਹੈ
ਜਿਹਾ ਹਿਸਾਬ
ਸੁਣ ਗੱਲ,
ਕੋਈ ਗੱਲ ਨੀ ਯਾਰ,
ਨਾਲ ਜਟਵਾੜਾ
ਹਾਂ ਤੈਨੂੰ ਕੀ
ਯਾਰ ਫੇਰ ਫੇਰ
ਤੂੰ
ਹੋਇਆ?
ਫੇਰ ਕੀ ਹੋ ਗਿਆ?
ਚੰਬੜਿਆ ਕਿਵੇਂ ਪਿਆ?
ਜਟੜਾ ਜਟੜਾ ਕਰੋ ਹੁੰਦਾ ਹੈਗਾ।
ਹਾਂ
ਰਾਣੀ ਧਿਆਨ ਨਾਲ ਵੱਢੀਂ, ਸੱਪ ਸੁੱਪ ਨਾ ਹੋਵੇ।
ਹੂੰ ਤੇਰੇ ਸੱਪ ਲੜ ਜਾਂਦਾ ਜਦੋਂ ਪੱਠੇ ਵੱਢਣੇ ਹੁੰਦੇ ਆ, ਵਢਵਾਉਣੇ ਤਾਂ ਤੂੰ ਮੈਥੋਂ ਆ। ਹਾਂ ਵੇਲੇ ਦੋ ਰੁੱਗ ਵੱਢੇ ਆ ਕਦੋਂ ਦਾ, ਉਦੋਂ ਨੂੰ ਭਲਾ ਜ਼ਿਮੀਂਦਾਰ ਆ ਜੇ ਅਗਲਾ ਵੀ ਤੂੰ ਤਾਂ ਆਪਦਾ ਵੱਢ ਲਾ, ਵੱਲਾਂ ਚੋਂ ਵੱਢਦੇ ਆ, ਵੱਲ ਨਾ ਵੱਢਦੀ ਕੋਈ
ਮੈਂ ਕਮਲਾ
ਲਾਂਦੇ ਕਹਿ ਕੇ ਹਿੰਮਤ ਨਾ ਵੱਢ। ਉੱਤੇ ਚੜਦਾ ਹੁੰਦਾ ਇੱਧਰ ਹੈ ਨਹੀਂ ਗਿਆ, ਵੱਢ ਕੇ ਦੌਗੀ ਕਿੱਡੀ ਖੜੀ ਐ।
ਉਹ ਮੈਂ ਕਿਹਾ ਸੱਪ ਸੁੱਪ ਨਾ ਹੋਵੇ
ਆਵਾਜ਼ ਪਤਾ ਨਹੀਂ ਕਿਹਨੇ
ਖੜਾ ਓਏ। ਉਹ ਤੈਨੂੰ ਮੈਂ ਕਿਤਨੇ ਕਿੰਨੇ ਵਾਰੀ ਆਖਿਆ ਤੂੰ ਨਾ ਵੜਿਆ ਕਰ ਵਾਹਣ ਚ ਹੈ? ਇੰਨੀਆਂ ਮਹਿੰਗੀਆਂ ਮਹਿੰਗੀਆਂ ਵੱਲਾਂ ਲੱਗੀਆਂ, ਤਿੰਨ ਵਾਰੀ ਪਹਿਲਾਂ ਕਹਿੰਦੇ ਵੱਲਾਂ ਵੱਢ ਕੇ ਲੈ ਕੇ ਕੱਲ ਸਾਡੀਆਂ।
ਬਾਈ। ਅਸੀਂ ਤਾਂ ਯਾਰ ਸਾਈਡਾਂ ਤੋਂ ਤਾਂ ਵੱਢੀ
ਯਾਰ ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ।
ਚਾ ਕੇ ਵੱਢਦੇ ਆ,
ਪਰ ਸਪਰੇਅ ਛੜਕੀ ਸੀ ਬਾਈ।
ਉਹ ਕੋਈ ਨਹੀਂ ਬਚਾ ਕੇ ਵੱਲਾਂ ਵੱਢੀ ਜਾਂਦੇ ਵਿੱਚ। ਤੂੰ ਇੱਥੇ ਰੱਖ ਰੱਖ ਰੱਖਦਾ ਇੱਥੇ।
ਉਧਰ ਸਾਰੇ ਨੇੜੇ ਨੇੜੇ ਵੀਰੇ ਸਪਰੇਅ ਕੀਤੀ ਸੀ।
ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਵਾਹਣ ਚ ਨਾ ਵੜੀਂ, ਤੂੰ ਫਿਰ ਨਹੀਂ ਹਟਦਾਗਾ।
ਉਹ ਬਾਈ ਉਧਰ ਸਪਰੇਅ ਛੜਕੀ ਸੀ ਯਾਰ।
ਉਹ ਸਪਰੇਅ ਛਿੜਕੀ, ਅਸੀਂ ਕਿਹੜੀ ਸਪਰੇਅ ਛਿੜਕੀ ਯਾਰ? ਪੱਪੀ ਬਾਹਰ ਰੱਖ ਦੇ, ਤੈਨੂੰ ਮੈਂ ਕੀ ਕਹਾਂ, ਰੱਖ ਦੇ ਦਾਤੀ ਇੱਥੇ ਰੱਖ, ਇੱਥੇ ਰੋਕ ਇੱਥੇ।
ਯਾਰ ਸਾਡੇ ਬਾਪੂ ਵਰਗੇ ਤਾਂ ਪਤਾ ਮਰ ਗਏ, ਤੁਹਾਡੇ ਕੰਮ ਕਰਦੇ।
ਉਹ ਤੂੰ ਰੱਖ। ਉਹ ਬਾਪੂ ਤੇਰਾ, ਬਾਪੂ ਤੇਰੇ ਪੈ ਬਾਪੂ ਤੇਰਾ ਪੈਰਾਂ ਦੇ ਮੁਫਤ ਕਰਦਾ ਸੀ। ਆ ਲੈ, ਆ ਵੱਲ ਵੜਤੀ ਵੇ ਸਾਡੇ ਆ ਵੱਡੀ ਅੰਦਰ।
ਕੋਈ ਨਾ ਭਰਾਵਾ, ਐ ਕਾਹਤੋਂ ਕਰਦਾ?
ਉਹ ਕਿੱਥੋਂ ਬਾਈ ਯਾਰ ਵੱਢੀ ਹੈ ਯਾਰ,
ਨਾ ਨਾ ਰੱਖ ਤੂੰ ਇੱਥੇ ਰੱਖ, ਇਹਨੂੰ ਇੱਥੇ ਰੱਖ।
ਨਹੀਂ ਵੱਲ ਵੱਢੀ ਗਈ
ਉਹ ਦਾਤੀ ਛੱਡ ਤੂੰ ਇੱਥੇ ਯਾਰ। ਐ ਮੈਂ ਗੱਲ ਸੁਣਾ ਮੇਰੀ, ਮੈਂ ਸ਼ਰਮ ਮੰਨੀ ਨਾ ਤੇਰੀ ਘਰ ਵਾਲੀ ਦੀ, ਤੈਨੂੰ ਮੈਂ ਦੱਸਾਂ, ਗੱਲ ਸੁਣਾ ਮੇਰੀ।
ਉਹ ਸਿੱਟ ਦਿੰਦੇ ਆ ਬਾਈ
ਹਾਂ, ਐਵੇਂ ਮੈਂ ਬੁੜੀਆਂ ਨਾਲ ਮੱਥਾ ਨਹੀਂ ਮਾਰਨਾ ਚਾਹੁੰਦਾ।
ਆ ਤਾਂ ਕੋਈ ਯਾਰ।
ਚੁੱਪ ਕਰਕੇ ਇੱਥੇ ਬੈਰਨ ਦਾ ਵੱਲਾਂ ਵੜਤੇ ਤੇ ਆਵੇ ਆ ਗਈ
ਤੇ ਬਾਈ ਯਾਰ ਉਹ ਗਲਤੀ ਹੋ ਗਈ ਬਾਈ।
ਤੇ ਮੇਰੀ ਗੱਲ ਸੁਣ ਵੇ ਭਰਾਵਾ,
ਹੈ। ਆ ਵੱਲਾਂ ਵੜਤੇ ਦੱਸ।
ਚੱਲ ਕੋਈ ਨਹੀਂ ਆਪਾਂ ਉਹ ਬਾਈ ਤੇਰੇ ਵਾਹਣ ਚੱਲ ਗਲਤੀ ਹੋ ਗਈ ਬਾਈ।
ਨਹੀਂ ਨਹੀਂ, ਆਹ ਵਿੱਚ ਵੱਲਾਂ ਵੜਤੇ ਆ, ਪਤਾ ਕਿੰਨੀਆਂ ਮਹਿੰਗੀਆਂ ਵੱਲਾਂ? ਇੱਕ ਇੱਕ ਬੂਟਾ ਡੇਢ ਸੌ ਦਾ ਪੈਂਦਾ ਉਹ ਝੋਨੇ ਦਾ।
ਆਵੇ ਮੇਰੀ ਗੱਲ ਸੁਣ ਵੀਰੇ, ਸਪਰੇਅ ਕੀਤੀ ਸੀ ਖਾਲਿਆਂ ਤੇ ਸਪਰੇਅ ਕੀਤੀ ਸੀ,
ਵਿੱਚੇ ਝੋਨਾ ਲਾਏ ਨੇ ਵੱਢ ਕੇ ਤੁਸੀਂ
ਤੇ ਤਾਂ ਹੀ ਤੇ ਅਸੀਂ ਵੀ ਪਤੰਦਰਾ ਕੋਈ ਦੋ ਸਿਰ ਦੁੱਧ ਚੋਣਾ ਹੁੰਦਾ ਫੇਰ ਕੀ ਆ, ਤੁਹਾਡੇ
ਉਧਰੋਂ ਆਏ ਆ ਵੱਲੇ ਤੇ ਦੋਗੀਆਂ ਤੇ ਅਸੀਆਂ ਵੱਢਣ ਲੱਗ ਪਏ।
ਤੇ ਦੁੱਧ ਚੋਣਾ ਤੂੰ ਸਾਡੇ ਚੋਣਾ, ਸਾਡੇ ਪੱਲੇ ਚੋਣਾ ਹੈ।
ਸਿਰ ਤੇ ਹੀ ਆ।
ਤੂੰ ਉੱਥੋਂ ਮੁੱਲ ਲਿਆਓ। ਮੰਡੀ ਪੱਠੇ ਆ ਲੈ, ਆ ਵੱਲਾਂ ਵੱਢਤੇ ਸਾਰੇ ਉਹਦੇ।
ਆਪਣਾ ਕਰੀਦਾ ਹੁੰਦਾ ਗਰੀਬਾਂ ਨੇ, ਗਰੀਬਾਂ ਨੇ ਵੀ ਤੁਹਾਡੇ ਵਾਂਗ ਹੀ ਆਉਣਾ, ਐ ਨਹੀਂ ਕਰੀਦਾ ਹੁੰਦਾਗਾ।
ਉਹ ਸਾਡੇ ਵਾਹਣ ਚ ਤਾਂ ਆਉਣਾ, ਤੁਸੀਂ ਸਾਡੇ ਵਾਹਣ ਚ ਵੱਲਾਂ ਵੱਢਣੀ ਆ ਕੇ।
ਓ ਯਾਰ ਆ ਤਾਂ ਊਂ ਵੱਢੀ ਗਈ ਬਾਈ,
ਸਾਡੇ ਮਾ
ਲੈ ਆਉ ਵੱਡੀ ਹੈ, ਤੂੰ ਐ ਕਰ ਪੱਠੇ ਐ ਕਰ ਚੁੱਪ, ਉੱਥੇ ਬਹਿ ਚੁੱਪ ਕਰਕੇ।
ਦਾਤੀ ਫਿਰ ਕੀ ਨਹੀਂ ਇੱਥੇ ਨਾ ਸਾਰੇ ਸਪਰੇਅ ਛੜਕੀ ਹੋਈ ਸੀਗੀ।
ਉਸ ਅੱਛਾ ਨਹੀਂ ਤੇ ਤੂੰ ਜੇ ਸਪਰੇਅ ਨਾ ਛੜਕੀ ਤੇ ਫਿਰ ਝੋਨੇ ਤੇ ਵੱਢੇਗਾ ਤੂੰ?
ਹੈਂ, ਹੁਣ ਦੱਸ ਸਾਰੇ ਸਮੈਲ ਆਉਂਦੀ ਪਈ
ਝੋਨਾ ਵੱਢੇਗਾ? ਡੇਢ ਡੇਢ ਸੌ ਦਾ ਬੂਟਾ, ਤੈਨੂੰ ਕੀ ਪਤਾ ਹੈ? ਪਹਿਲਾਂ ਲਵਾਈ ਲੱਗਦੀ ਹੈ, ਪਾਣੀ ਲੱਗਦਾ ਇਹਨੂੰ, ਰੇਹਾਂ ਪੈਂਦੀਆਂ, ਸਪਰੇਆਂ ਪੈਂਦੀਆਂ,
ਬਾਈ। ਅਸੀਂ ਕਿਹੜਾ
ਚੱਲ ਵੇ ਬਾਈ, ਇੰਨਾ ਹਿਸਾਬ ਨਹੀਂ ਰੱਖੀਦਾ ਹੁੰਦਾ, ਹਿਸਾਬ ਨਾਲ ਨਹੀਂ ਕਰੀਦਾ ਹੁੰਦਾ।
ਪਤਾ ਕਿੰਨਾ ਪਾਲਣਾ ਔਖਾ ਹੈ? ਹਾਂ, ਇੰਨਾ ਹਿਸਾਬ ਰੱਖਣਾ ਮੈਂ। ਤੂੰ ਐ ਕਰ, ਇਹਨੂੰ ਇਹਨੂੰ ਪਾ ਇੱਥੇ ਸੁੱਕਣੇ, ਮੈਂ ਆਪੇ ਅੱਗ ਲਾ ਦੂੰਗਾ ਇਹਨੂੰ।
ਵੇ ਭਰਾਵਾ, ਤੂੰ
ਕਿਉਂ ਕਰੀ ਜਾਂਦਾ
ਉਹ ਭਈਆ ਆਉਂਦਾ, ਭਈਆ ਆਉਂਦਾ, ਉਹਨੇ ਟਰਾਲੀ ਪੱਠੇ ਦੀ ਬਣਾਓ ਕਰਾਂ, ਫੇਰ ਲੈ ਕੇ ਜਾਓ ਜਿਹਨੂੰ ਆਪ।
ਮਸਾਂ ਵੱਢੀ ਆ ਲੈ। ਹਾਂ, ਇਹਨਾਂ ਗਰੀਬਾਂ ਨੇ ਵੀ ਤੁਹਾਡੇ ਇਹ ਗੱਲ ਖੇਤਾਂ 'ਚ।
ਗਰੀਬਾਂ ਨੇ ਖਾਣਾ। ਉਹ ਕਿੰਨੇ ਵਾਰੀ ਸਮਝਾਇਆ ਕਿਹੜੇ ਵੀ ਤੈਨੂੰ ਹੈ ਵਾਹਣ ਚ ਨਾ ਵੜਿਆ ਕਰ।
ਹਾਂ,
ਚੱਲ ਬਾਈ
ਨਹੀਂ ਵੜਦੇ ਭਰਾਵਾ, ਸਾਨੂੰ ਜਾਣ ਦੇ।
ਨਹੀਂ ਵੜਦੇ, ਜਾਣਦੇ ਨਹੀਂ ਜਾਣਦੇ। ਤੂੰ ਇੱਥੇ ਬੈਠਾ ਮੈਂ ਆ ਵੱਲ
ਯਾਰ, ਬਾਈ ਯਾਰ
ਭਰਾਵਾ, ਮੇਰੀ ਗੱਲ ਸੁਣ, ਮੇਰੀ ਗੱਲ
ਆ ਵੱਲ ਜੋੜ ਜਿਵੇਂ ਲਾ ਜੋੜੀ ਜਰਾ,
ਯਾਰ
ਸੁਣ,
ਆ ਵੱਲ ਜੋੜ ਜਿਵੇਂ ਤੋੜੀ ਜਿੱਦਾਂ ਨਾਲੇ ਦੇ। ਆ ਤੈਨੂੰ ਮੈਂ ਦੱਸਾਂ, ਗੱਲ ਸੁਣ ਮੇਰੀ ਇੱਥੇ, ਤੈਨੂੰ ਮੈਂ
ਪਕਾਈ ਨਾ ਮਾਰ, ਜਟਵਾੜਾ ਪੁਰਾਣੇ ਕੰਮ ਨਾ ਕਰ। ਵੇ
ਯਾਰ ਫਿਰ ਯਾਰ
ਮੇਰੀ ਸੁਣ ਗੱਲ।
ਭਰਾਵਾ, ਮਾੜਾ ਜਿਹਾ ਹਿਸਾਬ ਨਾਲ
ਉਹੀ ਗੱਲ ਯਾਰ,
ਹਾਂ, ਤੈਨੂੰ ਵੀਹ ਵਾਰੀ
ਜਟਵਾੜਾ, ਤੂੰ ਚਾਂਬੜਿਆ ਕਿਵੇਂ ਪਿਆ?
ਦੱਸ ਫਿਰ ਫੇਰ ਕੀ ਹੋ ਗਿਆ?
ਜਟੜਾ ਜਟੜਾ ਕਰੋ ਹੁੰਦਾ ਹੈਗਾ।
ਹਾਂ, ਕਰ ਕਰਦੇ ਮੈਂ ਪਾਲੀ ਨਾ ਦਾਤੀ ਢਿੱਡ 'ਚ ਤੇ ਅੰਦਰੇ ਬਾਹਰ ਕੱਢ ਦੂੰ, ਬਾਲਾ ਤੂੰ ਚਾਂਬੜਿਆ।
ਅਸੀਂ ਤੇਰੀ ਇੱਜ਼ਤ ਕਰਦੇ ਹਾਂ, ਤੈਨੂੰ ਮੈਂ ਦੱਸਾਂ, ਸਾਰੀ ਚਾਚੀਆਂ ਤਾਈਆਂ ਥਾਂ ਲੱਗਦੀਆਂ ਤੈਨੂੰ ਮੈਂ ਦੱਸਾਂ। ਹਾਂ, ਉਹ ਤੂੰ ਸਮਝਾ ਲਿਆ ਨਾ, ਮੈਂ ਤੈਨੂੰ ਦੱਸਾਂ, ਗੱਲ ਸੁਣਾ
ਹਾਂ
ਉਹ ਯਾਰ ਫਿਰ
ਮੇਰੀ।
ਹਾਂ,
ਕੀ, ਚੱਲ ਤੂੰ ਚੁੱਪ ਕਰ, ਚੱਲ
ਹਾਂ, ਬੁੜੀਆਂ ਮੂਹਰੇ ਕਰ।
ਚੁੱਪ ਕਰ ਨੀ ਨਾ।
ਉਹ ਚੁੱਪ ਕਰ,
ਹਾਂ,
ਹਾਂ, ਜਟਵਾੜ ਕਿੰਨਾ ਚਾਂਬੜਿਆ, ਕੁੱਤੇ ਵਾਂਗੂ ਨਾ ਤੂੰ ਭੌਂਕੀ
ਉਹ ਚੁੱਪ ਕਰ ਯਾਰ, ਤੈਨੂੰ
ਤੂੰ ਨੇ ਬੁਲਾ ਲਿਆ, ਚੁੱਪ ਕਰ ਵਾਲੇ, ਮੈਂ ਤੈਨੂੰ ਸਮਝ ਹੁਣ ਇਹ ਮਖੌਲ ਤੈਨੂੰ
ਚੱਲਿਆ ਕਰ। ਹਾਂ, ਕਰ ਤੂੰ
ਲੈ ਦੱਸ
ਮੈਂ ਦੱਸਾਂ।
ਕੀ ਕਰਦਾ ਵੇ ਤੂੰ
ਹਾਂ, ਚੱਲ
ਉਹ ਯਾਰ ਹੈ ਫਿਰ
ਬਾਂਦਰ ਜਿਹਾ ਨਾ ਹੋਵੇ ਤਾਂ।
ਨੂੰ ਪਾਸੇ, ਮੈਂ ਇੱਜ਼ਤ ਕਰਦਾ ਜਨਾਨੀ ਕਰਕੇ।
ਤੇ ਤੂੰ ਐਵੇਂ ਕਰੀ ਜਾਂਦਾ
ਇਹ
ਆਏ ਅਸੀਂ ਤਾਂ ਵੱਢਾਂਗੇ ਪੱਠੇ, ਜੇ ਕਰ ਲਾ ਕੀ
ਉਹ ਤੂੰ ਚੱਲ
ਤੂੰ ਵੱਢ ਵੱਢ ਯਾਰ, ਵੱਢ ਪੱਠੇ ਅੱਜ
ਕਰਨਾ।
ਯਾਰ,
ਹਾਂ, ਲੈ ਵੱਢੂਗੀ
ਆ ਜਾ, ਤੂੰ ਵੱਢ
ਹੈ ਫਿਰ ਉਹੀ ਗੱਲ ਯਾਰ,
ਤੂੰ, ਕਰ ਕੀ ਕਰ
ਵੱਢ ਪੱਠੇ ਅੱਜ।
ਉਹ ਤੇ ਪੱਠੇ ਹੀ ਵੱਡੇ
ਆ, ਤੇਰੇ ਵੱਲਾਂ 'ਚ ਖੜੀ ਆ ਤੂੰ
ਮੇਰੀ
ਆ ਬਾਈ
ਭਰਾਵਾ,
ਸੁਣ ਗੱਲ।
ਯਾਰ।
ਤੂੰ ਪਿੱਛੇ ਹੋ ਕੇ ਗੱਲ ਕਰ।
ਹਾਂ, ਇੱਥੇ ਭਈਆ ਉਹਦਾ ਨਹੀਂ
ਹਾਂ,
ਕੀ ਹੋ ਗਿਆ ਇਕਬਾਲ?
ਨਹੀਂ ਭਈਆ ਉਹਦਾ ਪੱਠੇ ਦੀ ਟਰਾਲੀ ਵੱਢ ਕੇ ਜਾਓ ਜੇ।
ਜਾਂ ਤੂੰ ਜਟਵੈੜ ਕੋ
ਕੀ ਹੋ ਗਿਆ?
ਹਾਂ,
ਯਾਰ ਕਿੱਡੀ ਖਾ ਗੱਲ ਹੋ ਗਈ ਬਾਈ।
ਚਾਂਬਲਦਾ ਹੈ ਤੂੰ,
ਬੈਨਾ ਕਿ ਨਹੀਂ? ਮੈਂ ਤੈਨੂੰ ਮੈਂ
ਕੀ ਹੋ ਗਿਆ?
ਬਾਈ ਪੱਠੇ ਪੱਠੇ ਖੋਤ ਰਹੇ ਸੀ ਆਵੇ ਜੀ, ਦੱਸ
ਦਾਤੀ ਪਾ ਲੂ ਰਗਾ 'ਚ ਬਾਹਲਾ ਮੱਛਰ।
ਖੜ ਜਾ ਭਾਈ,
ਮੈਂ ਤੈਨੂੰ ਦੱਸਤੀ ਗੱਲ, ਮੈਂ
ਦੱਸ।
ਓ ਉਹ ਨਾ ਨਾ, ਉਹ
ਤੈਨੂੰ ਤੇਰੀ ਸ਼ਰਮ ਮੰਨਦਾ, ਮੈਂ ਸਿਰ ਖੋਲ ਤੂੰ।
ਉਹ
ਨਾ ਕਦ।
ਹਾਂ,
ਗੱਲ ਧਿਆਨ,
ਚੱਲ ਕੋਈ ਨਹੀਂ, ਗਰੀਬ ਹੈ, ਕਿਉਂ ਗੱਲ ਪਈ? ਕੀ ਹੋ ਗਈ?
ਉਹ ਨਹੀਂ ਚਾਚਾ ਜੀ, ਤੁਹਾਨੂੰ ਨਹੀਂ ਪਤਾ ਹੈਗਾ, ਤਿੰਨ ਦਿਨ ਹੋ ਗਏ, ਤਿੰਨ ਹਫ਼ਤੇ ਹੋ ਗਏ।
ਤੂੰ ਆਪਣੇ ਭਾਬੀ ਪੱਠਿਆਂ ਦੀ ਵੱਢੀ ਆਵਾਂ, ਤੂੰ ਆਣ ਆਣ ਕੇ ਸਾਨੂੰ ਭੂਸਰੀ ਜਾਂਦਾ ਲੈ।
ਹਾਂ, ਦਸ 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 ਦਿਨ ਹੋ ਗਏ ਮੈਨੂੰ ਵੇਖਦੇ ਨੂੰ, ਰੋਜ਼ ਦਸ ਵੱਲਾਂ ਵੱਢੀਆਂ ਪਈਆਂ ਹੁੰਦੀਆਂ ਆਈਆਂ।
ਹਾਂ,
ਨਹੀਂ ਬਾਈ ਜੀ, ਪੱਠੇ ਨਾ ਇੱਧਰ ਜਾਂਦੇ ਸੀ, ਸਪਰੇਅ ਛੜਕੀ ਪਈ ਸੀ।
ਅੱਛਾ,
ਆਵੇ ਇੱਧਰ ਝੋਨੇ ਸਮੈਲ ਆ ਗਈ।
ਉਹ ਤੁਹਾਨੂੰ ਨਹੀਂ ਪਤਾ ਚਾਚਾ ਜੀ, ਡਰਾਮੇ ਕਰਦੇ ਆ, ਮੈਂ ਦੱਸਾਂ ਗੱਲ ਇਹਨਾਂ ਨੂੰ।
ਉਹ ਇਹਨਾਂ ਦੀ ਗੱਲ ਸੁਣਨ ਦੇ ਕੇ ਨਾ, ਖੜ ਜਾ।
ਸਪਰੇਅ ਕਰੀ ਜਾਂਦੇ ਆ ਵੱਲਾਂ 'ਚ, ਸਾਨੂੰ ਤਾਂ ਉੱਗੀ ਲੱਭ ਗਈ ਤੇ ਅਸੀਂ ਇੱਥੋਂ ਵੱਢਣ ਲੱਗ ਪਏ, ਕਿੱਡੀ ਕੁ ਵੱਡੀ ਗੱਲ ਹੈ।
ਅੱਛਾ,
ਹੈਂ? ਚੱਲ ਕੋਈ ਮਾੜੀ ਮੋਟੀ ਆਹ ਆ ਗਈ ਹੋਣੀ ਆ ਵੱਲ ਤੇ ਹਾਂ ਗਲ ਮੈਨੂੰ ਹੱਥ ਪਾਉਂਦਾ ਕਦੋਂ ਦਾ ਗੱਲਾਂ ਮੈਂ
ਆ ਆ ਬਣ ਲੱਗ ਗਈ ਜੀ।
ਉਹ ਚਾਚਾ ਜੀ, ਤੁਹਾਨੂੰ ਨਹੀਂ ਪਤਾ,
ਲੈ।
ਆ
ਡੇਢ ਡੇਢ ਸੌ ਰੁਪਏ ਕਿਲੋ ਵਾਲੀ ਸਬਜ਼ੀ ਲਾਈ ਹੈ, ਆਹ ਵੱਲਾਂ ਵੜਤੀਆਂ ਇਹਨਾਂ ਨੇ। ਹਾਏ, ਹੋਰ ਦੇਖੋ, ਆਹ ਹੋਰ ਵੱਢੀਆਂ ਪਈਆਂ ਦੇਖੋ, ਬੱਲਾਂ ਵੜਤੇ ਉਧਰ ਦੇਖੋ ਕਿੰਨੀਆਂ ਵੱਲਾਂ ਵੜਤੀਆਂ ਇਹਨਾਂ ਨੇ, ਇੰਨੀ ਮਹਿੰਗੀ ਮਹਿੰਗੀ ਸਬਜ਼ੀ ਲਾਈ ਹੈ ਜੀ।
ਚੱਲ ਇੰਨਾ ਮਾੜਾ ਨਾ ਬੋਲ ਯਾਰ।
ਉਹ ਨਹੀਂ ਚਾਚਾ ਜੀ, ਤੁਹਾਨੂੰ ਪਤਾ ਨਹੀਂ, ਦਸ ਦਿਨ ਹੋ ਗਏ ਮੈਂ ਇਹਨਾਂ ਨੂੰ ਸਮਝਾਉਂਦੇ ਨੂੰ, ਦੋ ਵਾਰੀ ਪਹਿਲਾਂ ਵੜ ਚੁੱਕਿਆ।
ਮੈਂ ਸਮਝਦਾ ਸਮਝਦਾ ਇਕਬਾਲ, ਗੱਲ ਸੁਣ ਮੇਰੀ। ਇਹਨਾਂ ਦੇ ਪਿਓ ਦਾਦੇ ਆਪਣੇ ਜੀ ਕੰਮ ਕਰਦੇ ਸੀ।
ਉਹ ਚਾਚਾ ਜੀ, ਉਹ ਕਿਹੜਾ ਫਰੀ ਕਰਦੇ ਸੀ?
ਉਹ ਫ੍ਰੀ ਨਹੀਂ ਕਰਦੇ
ਇਹਨਾਂ ਨੂੰ ਤਾਂ ਹੈ ਹੀ ਨਹੀਂਗਾ
ਹਾਂ,
ਇਹਨਾਂ ਦਾ ਬਾਈ ਕਿਹਾ
ਸੀ, ਮਾੜਾ ਮੋਟਾ ਮੁੱਲ ਦਾ ਪਾਉਣਾ ਪੈਂਦਾ।
ਉਹ ਨਹੀਂ ਮਾਸਟਰ ਜੀ, ਡੇਢ ਡੇਢ ਲੱਖ ਰੁਪਏ ਸਾਲ ਦਾ ਦਿੰਦੇ ਰਹੇ ਇਹਨਾਂ ਨੂੰ।
ਉਹ ਯਾਰ ਠੰਡਾ ਰਹਿ ਮਾੜਾ ਜਿਹਾ
ਉਹ ਚੱਲ,
ਉਹ ਨਹੀਂ ਚਾਚਾ ਜੀ, ਮੈਂ ਕੀ ਕਰਾਂ, ਮੈਂ ਅੱਕਿਆ ਪਿਆ ਜੀ, ਮੇਰਾ ਮੇਰੀਆਂ ਵੱਲਾਂ ਇੰਨੀਆਂ ਮਹਿੰਗੀਆਂ ਮਹਿੰਗੀਆਂ ਇਹਨਾਂ ਨੇ ਪ- ਪੱਟਦੀਆਂ ਜੀ।
ਯਾਰ। ਕੋਈ ਨਹੀਂ, ਪਾਲਾ ਪਾਲਾ ਰਾਣੀ।
ਨਾਲੇ ਇਹਨਾਂ ਨੂੰ ਵੀ ਪਾਉਣ ਦੇਣਾ। ਚਾਚਾ, ਮੇਰੀ ਸੁ- ਮੇਰੀ ਸੁਣੋ ਗੱਲ ਮਾਸਟਰ ਜੀ, ਮੇਰੀ
ਉਹ ਕੋਈ ਉਹ ਕੋਈ ਨਹੀਂ, ਖੜ ਜਾ, ਖੜ ਜਾ,
ਉਹ ਯਾਰ ਕੋਈ ਨਹੀਂ, ਕਿਉਂ ਐ ਕਰ ਐ
ਮੇਰੀ ਗੱਲ ਸੁਣ ਲਓ ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਆ ਵੀ
ਖੜ ਜਾ।
ਇਹਨੂੰ ਮੈਂ ਅੱਗ ਲਾਉਂਗਾ ਇਹਨੂੰ ਸੁਕਾ ਕੇ, ਇਹਨੂੰ ਕਹ ਭਈਆ ਆਉਂਦਾ ਮੇਰਾ।
ਆ ਕੇ ਤੇ ਫੇਰ ਕੀ ਬਣ ਜਾਏਗਾ ਤੂੰ ਅੱਗ ਲਾ ਕੇ?
ਤੂੰ ਮੇਰਾ
ਜੱਟਾਂ ਵਾਲੀ ਗੱਲ ਨਹੀਂ ਕਰੀ ਦਿੰਦੀ, ਜੱਟਾਂ ਨਹੀਂ ਵਿਖਾਈ ਦਿੰਦੇ, ਗਰੀਬਾਂ ਨੇ ਵੀ ਤੁਹਾਡੇ ਘਰੋਂ
ਮੈਂ ਤੈਨੂੰ ਕੀ ਕਹਾਂ, ਸਮਝਾ ਲਾ ਤੈਨੂੰ ਮੈਂ ਦੱਸਾਂ।
ਬਾਈ।
ਮੈਂ ਸ਼ਰਮ
ਕੋਈ
ਚੱਲ ਚੱਲ ਕੋਈ ਨਹੀਂ, ਚੱਲ ਕੋਈ ਨਹੀਂ,
ਆਂਦਾ ਤੁਹਾਡੀ ਬੋਲਣ ਦੀ ਬੁੜੀਆਂ ਮੂਰੇ
ਉਹ ਪੱਚੀ ਕਿੱਲਿਆਂ ਦਾ ਮਾਲਕ ਆ।
ਕੋਈ ਨਹੀਂ, ਤੂੰ ਠੰਡਾ ਰਹਿ।
ਵੀ ਚੱਲ ਤੂੰ ਮੇਰੇ ਥਾਂ ਟਿਕਾਣੇ ਲੱਗਦੀ ਹੈਗੀ।
ਮਾੜਾ ਯਾਰ, ਮਾੜਾ ਜਿਹਾ ਠੰਡਾ ਹੋਇਆ, ਸਾਡੀ ਤਾਂ
ਚੱਲ ਕੋਈ ਠੰਡਾ,
ਤੇ ਥਾਂ ਟਿਕਾਣੇ ਲੱਗਦੀ
ਮੰਨ ਲਾ ਤੂੰ।
ਹਾਂ
ਵੀਰੇ, ਮਾੜੀ ਮੋਟੀ ਸ਼ਰਮ ਨਾ ਬੋਲੀਦਾ ਹੁੰਦਾ, ਜੇ
ਸ਼ਰਮ ਨਾ,
ਚੱਲ ਕੋਈ।
ਤੈਨੂੰ ਇੰਨੀ ਸ਼ਰਮ ਨਾ ਤੂੰ ਵੀ ਤੀਵੀਂ ਉਹਦੇ ਨਾਲ ਆ,
ਮੈਂ ਤੈਨੂੰ ਤਾਂ ਕੁਝ ਕਿਹਾ ਹੀ ਨਹੀਂ। ਹਾਂ
ਚੱਲ
ਐ ਨਹੀਂ ਬੋਲੀਦਾ, ਤੂੰ ਤਾਂ ਗਲਮੇ ਚ ਹੱਥ ਪਾ ਲਿਆ।
ਨਹੀਂ ਬਾਈ, ਹੁਣ ਪੱਚੀ ਕਿੱਲਿਆਂ ਦਾ ਮਾਲਕ ਆ, ਦੱਸੋ
ਹਾਂ,
ਯਾਰ, ਪੱਚੀ ਕਿੱਲੇ ਤਾਂ ਐਵੇਂ ਬਣ ਗਏ, ਸਾਡੇ ਬੁੜੇ ਦੇ ਗੋਡੇ ਵਿੰਗੇ ਹੋ ਗਏ ਕਮਾਉਂਦੇ ਸਾਰੀ ਉਮਰ।
ਹੈ
ਸਾਡੇ ਬੁੜੇ ਵੀ
ਉਹ
ਹਾਂ,
ਤੁਹਾਡੇ ਖੇਤਾਂ 'ਚ ਡੁੱਬ ਡੁੱਬ ਮਰੇ ਆ,
ਮਰੇ
ਡੁੱਬ ਡੁੱਬ ਮੈਂ ਕਾਹਦੇ ਡੁੱਬ ਕੇ ਮਰ ਗਏ?
ਸਾਡੇ ਬੁੜੇ ਨੇ ਵੀ ਖਾ ਲਿਆ ਕੇ ਗੋਡੇ ਦੁਖਣ ਲਾ
ਸਾਡੇ ਖੇਤ 'ਚ ਜਿਹੜੀ ਨਹਿਰ ਚੱਲਦੀ ਸੀ।
ਚੱਲ
ਲਿਆ ਸੀ ਕੰਮ ਕਰਦੇ
ਗੋਡੇ ਦੇਣ ਲਾਤੇ।
ਕੋਈ ਨਹੀਂ ਬਾਈ, ਉਹ ਪਤਾ ਕਿ ਇੰਨਾ ਮੰਦਾ ਚੰਗਾ ਨਾ ਬੋਲ, ਕੋਈ ਗੱਲ ਨਹੀਂ ਇਕਬਾਲ, ਗੱਲ ਸੁਣ।
ਹਾਂ
ਮਾੜੀ ਜੀ ਸ਼ਾਂਤੀ ਰੱਖ, ਕੁਛ ਨਹੀਂ ਹੁੰਦਾਗਾ, ਮੇਰੀ ਗੱਲ ਸੁਣ।
ਹਾਂ
ਉਹ ਨਹੀਂ ਚਾਚਾ ਜੀ, ਤੁਹਾਨੂੰ ਪਤਾ ਨਹੀਂ ਕਹਾਣੀ ਇਹਨਾਂ ਨੇ।
ਉਹ ਯਾਰ ਫਿਰ ਸਾਡੀ ਤਾਂ ਮੰਨ ਲਾ ਤੂੰ, ਸਵੇਰੇ ਸਵੇਰੇ ਕਲੇਸ਼ ਮੱਥੇ ਲਾ ਲਿਆ ਆਪਾਂ ਵੀ।
ਸਾਡੀ ਗੱਲ ਉਹ ਚੱਲ ਕੋਈ ਨਹੀਂ ਬਾਈ, ਇਹਨਾਂ ਦਾ
ਚੱਲ ਕੋਈ ਨਹੀਂ, ਇੱਕ ਮਿੰਟ।
ਚਾਚਾ ਜੀ ਹੁਣ ਤੁਹਾ- ਮੇਰੀ ਗੱਲ ਸੁਣ ਲਓ, ਆ ਤੁਹਾਡੇ ਕਰਕੇ।
ਇਹਨਾਂ ਦਾ ਰੌਲਾ ਨਹੀਂ
ਇਹ ਤਾਂ ਨਹੀਂ ਮੈਂ ਛੱਡਣੇ ਕਿ ਜਿਹੜੇ ਅਸੀਂ ਖੋਤੇ
ਨਹੀਂ ਨਹੀਂ, ਵੱਢ ਲਓ ਵੱਢ ਲਓ, ਕੋਈ ਨਹੀਂ, ਹੋਰ ਮੈਂ ਕੋਈ ਨਹੀਂ।
ਕੋਈ।
ਚਾਚਾ ਜੀ ਕਿਉਂ ਤੁਸੀਂ ਸ਼ਹਿ ਦੇਈ ਜਾਂਦੇ ਫਿਰ? ਮੇਰੀ ਗੱਲ ਸੁਣ ਲਓ
ਓ ਯਾਰ ਮੇਰੀ ਇੱਕ ਗੱਲ ਸੁਣ ਇਕਬਾਲ। ਭੋਲੇ, ਅੱਗੇ ਵੀ ਆਉਣੇ ਨੇ ਇੱਥੇ ਤੁਸੀਂ?
ਨਹੀਂ ਬਾਈ,
ਵੀ ਭਰਾਵਾ ਪਹਿਲੀ
ਬਾਈ, ਮੈਂ ਦੋ ਵਾਰੀ ਇਹਨਾਂ ਨੂੰ ਚਾਚਾ ਜੀ ਮੈਂ ਪਹਿਲਾਂ ਚ ਵੇਖ ਚੁੱਕਿਆ।
ਹਾਂ
ਪੰਦਰਾਂ ਦਿਨ ਪਹਿਲਾਂ ਜ਼ਰੂਰ ਆਏ ਸੀ ਬਾਈ, ਉਹਦੇ ਨੇ ਕਹਿਤਾ ਸੀ ਬਾਈ ਨੇ, ਅਸੀਂ ਕਿਹਾ ਚਲ ਠੀਕ ਆ।
ਹਾਂ,
ਹੁਣ ਅੱਜ ਬਾਈ ਜਦੋਂ ਇੱਥੇ ਸਮੈਲ ਆਈ ਜਾਂਦੀ ਸੀ ਸਪਰੇਅ ਦੀ ਸੀ।
ਆਹ ਤਾਂ ਚੜੀ ਜਾਂਦੀ ਸੀ ਬਹੁਤ ਬਦਬੂ, ਤਾਂ ਬਹੁਤ ਮਾਰੀ ਜਾਂਦੀ ਸਪਰੇਅ ਦੀ।
ਹਾਂਜੀ ਹਾਂਜੀ ਬਾਈ, ਇਸ ਤੋਂ ਬਾਅਦ ਅਸੀਂ ਤੈਨੂੰ ਕਰ ਲਿਆ ਸੀ ਇਹ ਆਂ ਵੀ ਕਿ ਚੱਲ ਆਪਾਂ ਇੱਥੇ ਕਰ ਲੈਂਦੇ ਆ।
ਹਾਂ ਮੈਂ ਤਾਂ ਵੱਲਾ ਬਚਾ ਬਚਾ ਕੇ ਵੀਰੇ ਇੱਕ ਵੱਡੇ ਆ, ਬਚਾ ਬਚਾ ਕੇ ਵੱਲਾ
ਅੱਛਾ, ਉਹ ਐਵੇਂ ਵੱਢੀ ਗਈ ਵਾਲ ਜਿਹੜੀ ਟੁੱਟੇ ਜੀ।
ਇਹ ਤਾਂ ਕਈ ਮਾਰਨ ਤੇ ਕਰਾਉਂਦਾ।
ਜਿਵੇਂ ਡਾਲ ਆ।
ਚੱਲ ਤੂੰ ਰਾਣੀ ਇੱਧਰ ਆ ਜਾ ਮਾੜਾ ਜਾਓ ਨਾ, ਐਵੇਂ ਸਪੋਲੀਆ ਸਪਾਲੀਆ ਨਾ ਹੋਵੇ ਵਿੱਚ ਕੋਈ, ਬਾਅਦ ਚ ਵੱਢ ਲਿਓ, ਕੋਈ ਨਹੀਂ, ਧਿਆਨ ਨਾਲ ਵੇਖ ਕੇ। ਯਾਰ ਮੇਰੀ ਗੱਲ ਸੁਣ ਇਕਬਾਲ।
ਉਹ ਨਹੀਂ ਚਾਚਾ ਜੀ, ਮੈਨੂੰ ਨਾ ਮੈਂ ਇਹਨਾਂ ਨੂੰ ਦੋ ਤਿੰਨ ਵਾਰੀ ਪਹਿਲਾਂ ਸਮਝਾ ਚੁੱਕਿਆ ਵੀ ਨਾ ਵੱਢਿਆ ਕਰੋ, ਇੱਥੇ ਵੱਲਾਂ ਬੀਜੀਆਂ ਮਹਿੰਗੇ ਮਹਿੰਗੇ ਭਾਅ ਦੀਆਂ।
ਹਾਂ
ਉਹ ਬਾਗ ਦਾ ਤਿੰਨ ਹਜ਼ਾਰ ਵਾਰੀ ਉਜਾੜਾ ਹੋਤਾ, ਕਿਹਨੂੰ ਕਹੀਏ ਦੱਸੋ ਜੀ?
ਡਾਕਟਰ ਸਾਹਿਬ ਇਹਨੂੰ ਠੰਡੇ ਮਤੇ ਨਾਲ ਪਹਿਲਾਂ ਇਹਨੂੰ ਕਹਿ ਸਾਡੀ ਗੱਲ ਤਾਂ ਸੁਣ ਲਾ,
ਚੱਲ ਵੇ ਭਰਾਵਾ, ਤੇਰੀਆਂ ਤਾਂ ਵੱਲਾਂ ਦੀ ਕੀਮਤ ਹੋ ਗਈ ਆ।
ਨਹੀਂ, ਗੱਲ ਹੁਣ ਜਦੋਂ ਅਸਲ ਉਹਦਾ ਪਾਰਾ ਚੜਿਆ ਪਿਆ, ਕੀ ਗੱਲ ਅਸਲ ਨਾਲ ਪਤਾ ਕੀ ਹੈ
ਗੱਲ ਤਾਂ ਸੁਣ ਲਾ ਸਾਡੀ।
ਉਹ ਮਾਸਟਰ ਜੀ, ਮਹਿੰਗੇ ਮਹਿੰਗੇ
ਹਾਂ
ਚੱਲ ਕੋਈ ਨੀ,
ਭਾਅ ਦੇ ਕਿੰਨੂ ਸਾਡੇ ਕਿ ਬਲੂਦ ਲੱਗੇ ਸੀ ਸਾਰੇ ਜੀ,
ਹਾਂ,
ਉਹ ਬਾਈ ਅਸੀਂ ਤਾਂ ਨਹੀਂ ਤੋੜੇ, ਅਸੀਂ ਤਾਂ ਨਹੀਂ ਲੈ ਕੇ ਗਏ ਬਾਈ
ਤਿੰਨ ਵਾਰੀ ਉਜਾੜਾ ਹੋ ਗਿਆ ਜੀ।
ਉਹ
ਉਹਨੇ ਉਹਦਾ ਹੋਰ ਨਾ,
ਉਹਨੂੰ।
ਵੀ ਗਰੀਬ ਬੰਦੇ ਆ ਯਾਰ, ਜੇ ਵੱਢ
ਜੇ
ਹਾਂ ਉਹ ਦੇਖ
ਯਾਰ
ਮੇਰੀ ਗੱਲ ਸੁਣ,
ਤਾਂ ਲੈ ਬਾਈ,
ਲਿਆ ਤਾਂ ਕੋਈ ਨਹੀਂ, ਕੋਈ
ਜੇ ਜਵਾਕਾਂ ਵਾਸਤੇ ਕੋਈ ਚਾਰ ਅਮਰੂਦ ਲੈ ਵੀ ਗਏ ਨਾ, ਕੋਈ ਫਰਕ ਨਹੀਂ।
ਅਸੀਂ ਦਿਹਾੜੀਦਾਰ ਬੰਦੇ ਆ ਦੱਸ।
ਉਹ ਚਾਚਾ ਜੀ ਅੱਜ ਇਹ ਬੜੇ ਫਿਰਦੇ ਆ, ਇਹਨਾਂ ਨੂੰ ਵੇਖ ਕੇ ਕੱਲ ਨੂੰ ਕੋਈ ਬਾਗ 'ਚ ਵੜੂਗਾ।
ਯਾਰ ਇਕਬਾਲ ਮੇਰੀ ਗੱਲ ਸੁਣ, ਆਪਣੇ ਪਿਓ ਦਾਦੇ ਸੀ, ਬਾਬੇ ਦਾਦੇ ਸੀਗੇ, ਉਹ ਕੀ ਜਦੋਂ ਬੀਜਦੇ ਸੀ ਨਾ ਅਨਾਜ ਉਹ, ਤੇ ਉਹ ਕਹਿੰਦੇ ਸੀਗੇ ਗਰੀਬ ਗੁਰਬੇ ਦੇ ਭਾਗੀ, ਚਿੜੀ ਜਨੌਰ ਦੇ ਭਾਗੀ, ਸਾਧੂ ਸੰਤ ਦੇ ਭਾਗੀ, ਰਾਹੀ ਪੰਧੀ ਦੇ ਭਾਗੀ, ਸਾਰਿਆਂ ਨੂੰ ਗਿਣ ਕੇ ਫੇਰ ਕਿਤੇ ਜਾ ਕੇ ਬੀਜ ਪਾਉਂਦੇ ਹੁੰਦੇ ਸੀ ਵਾਹਣ ਦੇ ਵਿੱਚ। ਹੁਣ ਆਪਣੇ ਜੇ ਇਹਨਾਂ ਦੇ ਇਹਨਾਂ ਦੀਆਂ ਪੀੜ੍ਹੀਆਂ ਆਪਣੇ ਨਾਲ ਖਪਦੀਆਂ ਰਹੀਆਂ ਨਾ, ਉਦੋਂ ਤੈਨੂੰ ਪਤਾ ਨਹੀਂ ਕੀ ਹੁੰਦਾ ਸੀ ਹਨਾ। ਤੂੰ ਤਾਂ ਛੋਟਾ, ਸਾਡੇ ਨਾਲੋਂ ਬਹੁਤ ਛੋਟਾ। ਮੇਰੀ ਗੱਲ ਸੁਣ ਵੀ ਹੁਣ ਇਹਨਾਂ ਨੇ ਦੱਸ ਕਿੱਥੇ ਜਾਣਾ? ਗਾਈਆਂ ਤੁਹਾਡੇ ਕੋਲ ਤੋਂ?
ਹਾਂਜੀ
ਉਹ ਗਾਂ ਇੱਕ ਤਾਂ
ਉਹ ਚਾਚਾ ਜੀ ਮੈਂ ਇਹਨਾਂ ਨੂੰ ਕਿਹਾ ਭਈਆ ਆਉਂਦਾ ਟਰਾਲੀ ਪੱਠੇ ਦੇ ਨਾਲੇ ਵੜਾ ਦਿਓ ਨਾ ਲੈ ਜਾਓ,
ਨਹੀਂ ਨਹੀਂ,
ਚੱਲ ਕੋਈ ਨਹੀਂ,
ਵੀਰ ਇਹ ਥੋੜੀ
ਕੰਮ ਤਾਂ ਕਰਨਾ ਨਹੀਂ ਇਹਨਾਂ ਨੇ, ਫਿਰ ਹੀ ਭਾਲਦੇ ਸਾਰਾ ਕੁਛ।
ਇਕਬਾਲ ਗਰੀਬ ਮਾਰ ਨਹੀਂ ਕਰੀ ਹੁੰਦੀ, ਕੋਈ ਗੱਲ ਨਹੀਂ, ਐ ਨਹੀਂ ਕਰੀਦਾ ਹੁੰਦਾ।
ਮੇਰੀ ਮੇਰੀ ਗੱਲ ਸੁਣ, ਮੇਰੀ ਗੱਲ ਸੁਣ। ਜਦੋਂ ਇਹਨਾਂ ਦੇ ਬਾਬੇ ਦਾਦੇ ਆਪਣੇ ਨਾਲ ਕੰਮ ਕਰਦੇ ਸੀ ਨਾ, ਸਾਡੇ ਬਜ਼ੁਰਗਾਂ ਨਾਲ ਵੀ, ਤੁਹਾਡੇ ਬਜ਼ੁਰਗਾਂ ਨਾਲ ਵੀ, ਤੇ ਉਦੋਂ ਇਹ ਹੁੰਦਾ ਸੀ ਪੱਕਾ ਦੁੱਧ ਪਾਈਆ ਜਾਂ ਅੱਧਾ ਕਿਲੋ ਲੱਗਿਆ ਹੁੰਦਾ ਸੀਗਾ, ਬਿਨਾਂ ਇਹਦੀ ਤਨਖਾਹ ਤੋਂ, ਬਿਨਾਂ
ਆ ਤਾਂ ਚੱਕ ਚੱਲ
ਚੱਕਦੇ ਹਾਂ ਦੋ ਮਿੰਟ।
ਸੀਰ ਤੋਂ, ਬਿਨਾਂ ਪਾਲੀ ਦਾ ਜੋ ਹੈਗਾ ਮਿਹਨਤ ਸੀ ਉਦੋਂ ਤੋਂ ਬਿਨਾਂ, ਠੀਕ ਹੈ, ਖੰਗ ਲਵਾਈ, ਠੀਕ ਹੈ, ਉਦੋਂ ਬਿਨਾਂ ਜੇ ਕੋਈ ਘਰੇ ਜੇ ਘਰੇ ਜੇ ਘਰੇ ਚੰਗੀ ਰੋਟੀ ਬਣਦੀ ਸੀ ਤਾਂ ਉਹ ਆਖਿਆ ਜਾਂਦਾ ਸੀਗਾ ਕਾਮੇ ਨੂੰ ਵੀ ਚੱਲ ਯਾਰ ਪਰਿਵਾਰ, ਮਾਸਟਰ ਜੀ ਹੁੰਦਾ ਸੀ
ਅਸੀਂ ਤਾਂ ਕਮਲੇ ਹੋਏ ਫਿਰਦੇ ਆ ਇੱਥੇ ਵਾਹਣ ਦੇ ਵਿੱਚ, ਆ ਮਿੱਟੀ ਨਾਲ ਮਿੱਟੀ ਹੋਏ ਫਿਰਦੇ ਆ, ਇੰਨੀਆਂ ਮਹਿੰਗੀਆਂ ਵੱਲਾਂ ਲਾਈਆਂ।
ਬਿਲਕੁਲ ਜੀ, ਬਿਲਕੁਲ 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 ਜੀ,
ਨਾ ਆਪਣੇ ਨਿੱਕੇ ਨਿੱਕੇ ਵੇਂਦੇ ਰਹਿਣ ਵੀ ਯਾਰ ਖੀਰ ਬਣੀ ਆ ਲੈ ਜਾ ਪਰਿਵਾਰ ਵਾਸਤੇ।
ਬਿਲਕੁਲ।
ਯਾਰ ਜੇ ਪੱਠਿਆਂ ਦੀ ਥੱਬੀ ਵੱਢ ਲਈ ਨਾ, ਇਹ ਸਾਂਝਾ ਅਸਲ ਦੇ ਵਿੱਚ ਨਾ ਪਤਾ ਮਾਸਟਰ ਜੀ ਖਰਾਬ।
ਫੇਰ ਕੋਈ ਵਿਆਹ ਸ਼ਾਦੀ ਆ ਜਾਂਦਾ ਸੀ ਬਰਾਬਰ। ਇਹ ਵੇਖੋ ਵੀ ਆਪਾਂ ਉਦੋਂ ਮਤਲਬ ਕੱਢਦੇ ਸੀ ਇਹਨਾਂ ਵਾ।
ਹਾਂ ਹਾਂ ਬਿਲਕੁਲ ਕੱਢਦੇ ਸੀ। ਯਾਰ ਭੋਲੇ ਗੱਲ ਸੁਣ ਮੇਰੀ, ਆ ਵੱਲਾਂ ਚ ਕਾਹਨੂੰ ਵੱਢੀ ਜਾਂਦੇ ਤੁਸੀਂ?
ਹਾਂਜੀ ਬਾਈ।
ਉਹ ਝੋਨੇ ਝਾਨੇ ਵੱਟਾਂ।
ਬਾਈ ਉਹ ਤਾਂ ਸਪਰੇਅ ਛੜਕੀ ਆ ਬਾਈ, ਆਹ ਵੀ ਸਮੈਲ ਆਈ ਜਾਂਦੀ ਆ ਬਾਈ।
ਵੇ ਭਰਾਵਾ ਪਾਸੇ ਪਾਸੇ ਦਊਗੀਆਂ ਮੋਟੀਆਂ ਸੀ, ਆ ਅਸੀਂ ਵੱਢਣ ਬਹਿ ਗਏ।
ਅੱਛਾ
ਉਹ ਜਿਹੜਾ ਗਰੀਬ ਦੀਆਂ ਦੋ ਗਾਵਾਂ ਉਹ ਮਰ ਜਾਣਗੀਆਂ।
ਬਸ ਕਰ।
ਦੋ ਦਿਨ ਹੋ ਗਏ ਮੈਂ ਵੇਖਦੇ ਵੱਲਾਂ ਵੱਢੀਆਂ ਪਈਆਂ ਹੁੰਦੀਆਂ, ਵੱਲਾਂ ਵੱਢੀਆਂ ਪਈਆਂ ਹੁੰਦੀਆਂ।
ਯਾਰ ਬੋਲਦੇ ਬੋਲੀ ਜਾਂਦੇ ਆ।
ਦੋ ਦਿਨਾਂ ਤੋਂ ਬਾਗ ਦਾ ਉਜਾੜਾ ਹੋਇਆ ਵਾ।
ਹੂੰ
ਜਿਹੜੇ ਬੂਟੇ ਮੈਂ ਰਾਤ ਨੂੰ ਵੇਖ ਕੇ ਨਾ ਸ਼ਾਮ ਨੂੰ ਤੇ ਸਵੇਰ ਨੂੰ ਖਾਲੀ ਹੁੰਦੇ ਆ।
ਹੂੰ ਨਹੀਂ ਚੱਲ,
ਉਹ ਹੋ ਸਕਦਾ ਬਾਗ ਦਾ ਜਿਹੜਾ ਇਹਨਾਂ ਨੇ ਨਾ ਕੀਤਾ ਹੋਵੇ, ਇਹ ਇਕੱਲੇ
ਉਹ ਨਹੀਂ ਮਾਸਟਰ ਜੀ, ਮੈਂ ਤੁਹਾਡੀ ਗੱਲ ਮੰਨਦਾ, ਨਹੀਂ ਕੀਤਾ ਇਹਨਾਂ ਨੇ, ਪਰ ਇਹਨਾਂ ਨੂੰ ਵੇਖ ਕੇ ਕੋਈ ਹੋਰ ਵੜੂ।
ਹਾਂ ਉਹਨੇ ਉਹ ਤਾਂ ਠੀਕ ਹੈ, ਭੋਲੇ ਮਾੜਾ ਜਿਹਾ ਤੁਸੀਂ ਵੀ ਦੱਸ ਕੇ ਆ ਜਾਂਦੇ ਯਾਰ, ਹਨਾ, ਕੋਈ ਫਰਕ ਨਹੀਂ।
ਉਹ ਚੱਲ ਅਗਲੇ ਦਾ ਪੱਠੇ ਤਾਂ ਬਾਈ ਕੋਈ ਨਹੀਂ ਸੀ, ਇਹਦਾ ਮੁੰਡਾ ਬੈਠਾ ਸੀਗਾ।
ਵੇ ਭਰਾਵਾ, ਇਹਨਾਂ ਦੀਆਂ ਵੱਟਾਂ ਤੇ ਹੀ ਅਸੀਂ ਵੀ ਅਹ, ਘਾਹ ਖੋਤਣੇ ਆ।
ਇੱਕ ਮਿੰਟ,
ਨਹੀਂ ਨਹੀਂ,
ਸਾਡੇ ਸਾਨੂੰ ਰੱਬ ਨੇ ਓਰੇ ਦਿੱਤੇ ਹੁੰਦੇ ਤੇ ਅਸੀਂ ਵੀ ਨਾ ਵੜਦੇ ਇਹਨਾਂ ਦੇ ਖੇਤ 'ਚ।
ਇੱਕ ਮਿੰਟ, ਚੁੱਪ ਕਰ, ਉਹ ਚੁੱਪ ਕਰ ਰਾਣੀ, ਚੁੱਪ ਕਰ ਬਾਈ, ਕੁਛ ਨਹੀਂ, ਅਸੀਂ ਪੁੱਛ ਕੇ ਵੜੇ, ਇਹਦਾ ਮੁੰਡਾ ਬੈਠਾ ਸੀ ਉੱਥੇ, ਉਹਦਾ ਬਾਈ ਯਾਰ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਤੇ ਸਾਡੇ ਬੁੜੇ ਦਾ ਇਹੋ ਜਿਹਾ ਹੀ ਆਂਦਾ ਸੁਭਾਅ, ਧਿਆਨ ਨਾਲ ਯਾਰ।
ਹਾਂ
ਯਾਰ ਉਹਨੂੰ ਕੀ ਕਹਿਣਾ ਯਾਰ, ਉਹਦਾ ਚ- ਜੋ ਜਵਾਕ ਹੈਗਾ ਉਹਨੂੰ ਢੇਲੇ ਦੀ ਅਕਲ ਨਹੀਂ ਹੈਗੀ।
ਹਾਂ
ਚੱਲ ਕੋਈ ਨਹੀਂ, ਠੰਡਾ ਹੋ ਜਾ।
ਹਾਂ,
ਚੱਲ ਕੋਈ
ਬੀਪੀ ਕਿਉਂ ਵਧਾਈ ਜਾਂਦਾ ਤੂੰ ਬੀਪੀ?
ਮੁੰਡੇ ਨੂੰ ਪੁੱਛਿਆ, ਮੁੰਡੇ ਨੂੰ, ਮੁੰਡੇ ਦਾ ਕੱਲ ਨੂੰ ਹੋਰ ਕੋਈ ਕਹਿ ਦੂਗਾ, ਮੁੰਡੇ ਦਾ ਕੱਲ ਨੂੰ ਕਿੱਲਾ ਵਾਲੋ।
ਉਹ ਮਾਸਟਰ ਚੱਲ ਤੁਹਾਡੀ
ਐ ਕੌਣ ਕਿੱਲੇ ਦਿੰਦਾ ਵੀਰੇ?
ਉਹ ਆਪਾਂ ਚੱਲਦੇ ਆ ਜੀ
ਤੂੰ
ਆਹ
ਮਿਲਤੀ ਕਰਨ ਵਾਸਤੇ।
ਕਮਲਾ, ਤੂੰ ਆ ਥੱਬਾ
ਲਾ ਵਾਲੋ ਉਹਨੂੰ ਮੁੰਡੇ
ਹੋ ਗਈ ਮੇਰੀ ਗੱਲ ਜੀ ਇੱਕ ਵਾਰੀ।
ਤਾਂ ਸਾਨੂੰ ਪੱਠੇ ਵੱਢਣ ਦਿੰਦਾ ਨਹੀਂ, ਤੂੰ ਸਾਨੂੰ ਕਿੱਲੇ ਦੇ ਦੇਂਗਾ?
ਨੇ ਇਹ ਗੱਲ ਕਿਤੇ।
ਰਾਣੀ ਚੁੱਪ ਕਰ ਜਾ ਅਸੀਂ
ਮੈਂ ਤਾਂ ਤੁਹਾਨੂੰ ਦਿੰਦਾ ਹੀ ਹੋਰ ਆ।
ਆ ਰਾਣੀ ਚੁੱਪ ਕਰ ਤੂੰ,
ਐਵੇਂ ਤੁਸੀਂ ਕਲੇਸ਼ ਮੁੜ ਕੇ ਜੁੰਡੋ ਜੁੰਡੀ ਹੋਗੇ, ਫਿਰ ਫਾਇਦਾ ਉਸ ਗੱਲ ਦਾ। ਪਟਵਾਰੀ ਸਾਹਿਬ ਨੂੰ ਕਰ ਲਈ ਗੱਲ ਤੁਸੀਂ?
ਹਾਂ ਕੀਤੀ ਹੈ ਜੀ ਬਈ
ਬਸ ਛੱਡ ਤੂੰ, ਆਪਾਂ ਇੱਥੇ
ਤੁਸੀਂ ਕਿਵੇਂ ਆਏ
ਉਹ
ਛੱਡ ਕੇ ਆਪਾਂ ਕੀ ਲੈਤਾ, ਕੋਈ ਨਹੀਂ, ਹੋਰ
ਚਾਚਾ ਜੀ?
ਉਹ ਯਾਰ ਨਾਲ ਡੇਢ ਕਿੱਲਾ ਯਾਰ ਲੈਂਦੇ ਸੀਗੇ ਮੈਂ ਤੇ ਮਾਸਟਰ ਜੀ।
ਤੋਂ ਕੋਤ ਲਾਂਗੇ, ਰਹਿਣ ਦੇ,
ਆ ਮਗਰੀਆਂ ਵਾਲੀ।
ਉਧਰ ਪਿਆ ਥੱਬਾ, ਉਹ ਵੀ ਪਾ ਲਗੇ।
ਹੂੰ ਨਹੀਂ ਨਹੀਂ, ਅਜ
ਆਹ ਠੀਕ ਹੈ, ਲੈ ਲਈ ਤੁਸੀਂ?
ਕੋਈ ਨਹੀਂ, ਦੋ ਮਿੰਟ ਬਾਈ।
ਵੇਖਣ ਲੱਗੇ,
ਬਸ ਚੱਲੇ ਸੀਗੇ ਪਟਵਾਰੀ ਹੁਣ।
ਲੈ ਲਓ, ਪਹਿਲੀ ਵਧੀਆ ਜੀ, ਲੈ ਲਓ ਪਹਿਲੀ ਵਧੀਆ।
ਉਧਰ ਹੀ ਗੇੜਾ ਮਾਰਨ ਚੱਲੇ ਸੀਗੇ।
ਮੋਗੇ ਦਾ ਖਾਣਾ ਖਾਣਾ ਮੋਗੇ ਲੱਗਦਾ
ਅਸੀਂ ਤਾਂ ਤੁਹਾਡਾ ਕਲੇਸ਼ ਵੇਖ ਲੈ।
ਬਸ ਆ ਪੱਠੇ ਤੇ ਢੇਰੀ ਕਰਦੇ, ਲੈ ਕੇ ਨਹੀਂ ਜਾਣੇ, ਬਸ ਰਹਿਣ
ਨਹੀਂ
ਨਹੀਂ ਨਹੀਂ, ਲੈ
ਦੇ।
ਢੇਰੀ ਕੋਈ ਨਹੀਂ, ਕੋਈ ਨਹੀਂ,
ਉਹ
ਲੈ ਕੇ
ਪੱਠੇ ਵੱਢ
ਨਹੀਂ ਬਾਈ ਯਾਰ,
ਚੱਲਾਂਗੇ।
ਲਓ ਤੁਸੀਂ
ਰਹਿਣ
ਆ ਉਧਰ ਥੱਬੀ ਪਾਈ ਇਹਨਾਂ ਨੇ, ਉਹ ਚੱਕ ਕੇ ਪਾਉ।
ਯਾਰ।
ਕਰਨਾ।
ਬਰਾੜ ਬਰਾੜ ਸਾਹਿਬ ਇਹਨੂੰ ਠੰਡਾ ਕਰੋ ਪਹਿਲਾਂ ਤਾਂ,
ਭੋਲੇ ਰਾਣੀ ਉਰੇ ਆ। ਨਹੀਂ ਨਹੀਂ,
ਵੇ ਭਰਾਵਾ, ਜਾੜੇ ਨੂੰ
ਮਾੜਾ ਮੋਟਾ ਇਹਨੂੰ ਦੱਸੋ
ਕੋਈ ਨਹੀਂ, ਠੰਡਾ ਤਾਂ ਕਰਦੇ ਯਾਰ।
ਕਿਹੜਾ ਸੀ ਪਸ਼ੂ ਆ?
ਮਾੜਾ ਮੋਟਾ, ਕੋਈ ਗੱਲ ਨਹੀਂ।
ਉਹ ਨਹੀਂ ਮਾਸਟਰ ਜੀ,
ਰਾਣੀ ਗੱਲ ਸੁਣ ਉਰੇ, ਉਰੇ ਆ ਤੂੰ, ਨਾ ਤੂੰ ਵੀ ਨਾ ਗੁੱਸਾ ਕਰ, ਮੇਰੀ ਗੱਲ ਸੁਣ ਭੋਲੇ। ਯਾਰ ਤੁਹਾਡੇ 'ਚ ਵੀ ਨਾ ਨਵੀਂ ਪੀੜ੍ਹੀ ਦੇ ਵਿੱਚ ਤੂੰ ਵੀ ਉਸੇ ਉਮਰ ਦਾ ਆ ਗਿਆ, ਇਹ ਵੀ ਉਸੇ ਉਮਰ ਦਾ, ਤੁਹਾਡੇ 'ਚ ਨਾ ਪਤਾ ਨਹੀਂ ਕਿਉਂ ਗਰਮੀ ਇੰਨੀ ਵੱਧ ਗਈ। ਜਿਹੜੇ ਤੁਹਾਡੇ ਪਿਓ ਦਾਦੇ ਸੀ ਤੈਨੂੰ ਪਤਾ ਨਾ?
ਬਾਈ, ਮੈਂ ਇਹ ਦੱਸ ਕੜਿਆ ਤਾਂ ਫਿਰ ਮੈਂ ਕੀ ਕਰਾਂ, ਫ੍ਰੀ ਕਰਦੇ ਸੀ ਦੱਸੋ
ਨਹੀਂ ਨਹੀਂ, ਫ੍ਰੀ ਨਹੀਂ। ਨਹੀਂ ਮੇਰੀ ਗੱਲ ਸੁਣ ਮਾਸਟਰ ਜੀ, ਜਿਹੜੀਆਂ ਪਹਿਲਾਂ ਆਪਾਂ ਨਿੱਕੇ ਹੁੰਦੇ ਵੇਂਹਦੇ ਰਹੇ ਆ, ਆਪਣੇ ਪਿਓ ਦਾਦਿਆਂ ਦੀਆਂ ਬਾਬਿਆਂ ਦੀਆਂ ਸਾਂਝਾਂ ਜਿਹੜੀਆਂ ਸੀਗੀਆਂ ਇਹਨਾਂ ਪਰਿਵਾਰਾਂ ਨਾਲ ਹੀ ਸੀ ਨਾ
ਬਿਲਕੁਲ ਜੀ, ਬਿਲਕੁਲ ਸੀਗੀਆਂ ਜੀ।
ਵੀਰੇ, ਹੁਣ ਇਹ ਲਿਹਾਜ਼ਾਂ ਨਹੀਂ ਮੰਨਦੇ।
ਸਾਰਾ।
ਇਹਨਾਂ ਪਰਿਵਾਰਾਂ ਬਿਨਾਂ ਆਪਣੀ ਗਤੀ ਨਹੀਂ ਜੀ।
ਭੈਣੇ ਮੈਂ ਉਹੀ ਕਹਿੰਦਾ ਰਾਣੀ ਵੀ ਸਾਰਾ ਸਾਰਾ ਖੇਤ ਬੰਨੇ ਦਾ ਜਿੰਨਾ ਜੁੰਮਾ ਹੈ ਨਾ, ਸਾਰਾ ਤੁਹਾਡੇ ਘਰਾਂ ਤੇ ਹੀ ਹੁੰਦਾ ਸੀ। ਸਾਡੇ ਤਾਂ ਬਜ਼ੁਰਗ ਕਦੇ ਆ ਗਏ, ਕਦੇ ਨਾ ਆ ਗਏ, ਕਦੇ ਵਿਆਹ ਗਏ, ਕਦੇ ਸ਼ਾਦੀ, ਕਦੇ ਰਿਸ਼ਤੇਦਾਰੀ ਗਏ, ਤਾਂ ਤੁਹਾਡੇ ਤੇ ਹੁੰਦੇ ਸਾਰਾ ਕੁਝ।
ਬਿਲਕੁਲ, ਇਹਨਾਂ ਦੇ ਪਰਿਵਾਰਾਂ ਬਿਨਾਂ ਆਪਣੀ ਗਤੀ ਨਹੀਂ ਸੀਗੀ।
ਗੱਲ ਸੁਣ ਇਕਬਾਲ, ਗਤੀ ਨਹੀਂ ਸੀ।
ਹਾਂ,
ਹੁਣ ਪਹਿਲਾਂ ਤਾਂ ਇੱਕ ਦੇਖੋ ਵੀ ਇੱਧਰ ਤਾਂ ਆਪਾਂ ਇਹਨਾਂ ਨੂੰ ਕਹਿਣ ਲੱਗ ਪਏ ਵੀ ਇਹ ਜਿਹੜੇ ਹੈਗੇ ਆ ਲਗੌੜਾਂ, ਇਹ ਸਾਡੇ ਵਣ ਪੈਲੀਆਂ 'ਚ ਵੜਦੀਆਂ, ਸਾਡੇ ਖੇਤਾਂ 'ਚ, ਸਾਡੇ ਝੋਨੇ ਮਿੱਧੀਆਂ ਨਰ।
ਚਾਚਾ ਜੀ ਮੈਂ ਇਹਨਾਂ ਦੇ ਘਰੇ ਤਿੰਨ ਵਾਰੀ ਜਾ ਕੇ ਆਇਆ। ਮੈਂ ਕਿਹਾ ਮੇਰੇ ਨਾਲ ਕੰਮ ਕਰ ਸਾਲ ਭਰ, ਤੇ ਮੈਨੂੰ ਭਈਏ ਰੱਖਣ ਦੀ ਕੀ ਲੋੜ ਸੀ?
ਇਕਬਾਲ ਮੇਰੀ ਹਾਂ,
ਇਹਨੇ ਮੈਨੂੰ ਤੋੜ ਕੇ ਜਵਾਬ ਦਿੱਤਾ।
ਆਹੀ ਤਾਂ ਗੱਲ ਮੈਂ ਕਹਿਣ ਲੱਗਿਆ ਸੀ ਵੀ ਜਿਹੜਾ ਆਹ ਹੋਣ ਵਾਲੀ ਪੀੜ੍ਹੀ ਨੇ ਜਿਹੜਾ ਆਹ ਗੈਪ ਵਧਾ ਲਿਆ ਨਾ ਮਾਸਟਰ ਜੀ, ਮਨਾਂ 'ਚ ਫਰਕ ਪੈ ਗਿਆ।
ਬਸ ਗੈਪ ਵਧਾ ਲਿਆ ਜੀ, ਮੈਨਾਂ 'ਚ ਫਰਕ ਪੈ ਗਿਆ ਜੀ ਇਹਨਾਂ ਦੇ, ਉਸੇ ਕਰਕੇ ਜਿਹੜਾ ਇਹ ਇੱਕ ਦੂਜੇ ਨੂੰ ਬੋਲੀ ਜਾਂਦੇ ਆ।
ਇਹ ਬੋਲੇ ਜਾਂਦੇ ਆ, ਉਹ ਜਿਹੜੇ ਦੂਜੇ ਆ ਪ੍ਰਵਾਸੀ ਉਹ ਆ ਕੇ ਤੁਹਾਡੀ ਥਾਂ ਤੇ ਕੰਮ ਕਰੀ ਜਾਂਦੇ ਆ, ਉਹ ਇਹ ਮਜਬੂਰੀ ਬਣ ਜਾਂਦੀ ਹੈ।
ਹਾਂ,
ਬਾਈ। ਬਾਈ ਮੇਰੀ ਢੂਈ ਦੀ ਹੈਗਾ ਨੁਕਸਾ, ਮੈਂ ਨਹੀਂ ਲੱਗ ਸਕਦਾ, ਮੈਂ ਤਾਂ ਜਵਾਬ ਦਿੱਤਾ ਇਹ ਦੱਸੋ
ਨਹੀਂ ਲੱਗਣ ਦੀ ਗੱਲ
ਭਰਾਵਾ, ਇਹਨੂੰ ਤਾਂ ਮੈਂ ਇਹਨੂੰ
ਹੈ
ਨਹੀਂ,
ਨਾਲ ਲਿਆਉਂਦਾ ਪੱਠ- ਪੱਠੇ
ਦੱਸ ਤੇ
ਇਹ ਬੋਲੇ ਬਾ
ਡੱਕੇ ਨੂੰ।
ਪੱਠੇ ਦੇ ਮਗਰ ਇਹਨੂੰ ਮੈਂ ਨਾਲ ਲਿਆ ਬਾਈ।
ਫਰਕ ਇਹ ਇਹ ਤੇਰੇ ਗੱਲ ਨਹੀਂ ਪੈਂਦਾ ਸੀ। ਇਹ ਕੀ ਦੋ ਜਿਹੜੇ ਫੰਡਾਂ ਨਾਲ ਫਰਕ ਪੈਂਦਾ, ਪਰ ਇਹ ਗੱਲ ਕੀ ਹੋਈ ਆ, ਤੁਸੀਂ ਇਹਨਾਂ ਨੂੰ ਜਵਾਬ ਦਿੱਤਾ, ਇਹ ਤੁਹਾਡੀ ਆਪਦੀ ਮਜਬੂਰੀ ਸੀ।
ਬਾਈ ਫਿਰ ਮੈਂ ਹੁਣ ਐਵੇਂ ਝੂਠ ਮਾਰ ਦਿੰਦਾ?
ਤੋਂ ਕਲੇਸ਼ ਵਧਾ ਲਿਆ। ਮੈਂ ਕਹਿੰਦਾ ਵੀ ਉਹਦਾ ਢੂਹੀ ਦੁਖਦੀ ਆ ਹੁਣ ਮੇਰੀ, ਵਿਚਾਰਾ ਕਹਿੰਦਾ।
ਚਾਚਾ ਜੀ ਮੇਰੇ ਕੋਲ ਜਦੋਂ ਝੋਨੇ ਦਾ ਸੀਜ਼ਨ ਹੋਵੇ ਜਾਂ ਕਣਕ ਦਾ ਸੀਜ਼ਨ ਹੋਵੇ, ਮੈਂ ਇਹਦੇ ਕੋਲ ਜਾਂਦਾ ਤੇ ਮੈਨੂੰ ਦੇ ਦੂ ਜਵਾਬ, ਤੇ ਦਾਣਾ ਮੰਡੀ 'ਚ ਉੱਥੇ ਸੇਠਾਂ ਕੋਲ ਜਾ ਕੇ ਕੰਮ ਕਰਦਾ ਹੋਵੇ ਲੇਬਰ ਦਾ।
ਹਾਂ ਹਾਂ, ਕਿਉਂ ਭੋਲੇ?
ਮੇਰੀ ਸੁਣੋ ਜੀ ਗੱਲ, ਉੱਥੇ ਅੱਠ ਨੌ ਸੌ ਬਣਦਾ ਜੀ, ਹੈ ਇੱਥੇ ਪੰਜ ਸੌ ਹੁੰਦਾ ਜੀ, ਤੇ ਹੁਣ ਮੈਂ ਵੀ ਜਵਾਕ ਪਾਲਣੇ ਆ ਜੀ, ਦੱਸੋ ਮੈਂ
ਹਾਂ ਹਾਂ ਹਾਂ,
ਤੇ ਪੱਠੇ ਫਿਰ ਸੇਠਾਂ ਤੋਂ ਵੱਢ ਲੈ ਜਾ ਕੇ ਯਾਰ,
ਲੈ
ਉਹ ਕਾਹਨੂੰ ਯਾਰ,
ਤੇ ਪੱਠੇ ਸਾਡੇ
ਦੱਸੋ ਬਸ
ਇੱਕ ਮਿੰਟ, ਇਕਬਾਲ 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 ਠੰਡਾ ਰਹਿ।
ਵੱਢਣੇ ਜਾ ਕੇ। ਹਾਂ, ਪੱਠੇ ਜਾ
ਠੰਡਾ ਹੋ ਜਾ ਯਾਰ ਤੂੰ।
ਐ ਐ ਇਹ ਵੀ ਕਰੇ, ਵੈਸੇ ਕਿਤੇ ਰੇਹ ਵੀ ਪਾਉਣੀ ਹੁੰਦੀ ਮੈਂ ਪਵਾ ਕੇ ਜਾਂਦਾ ਇਹਨਾਂ ਨਾਲ।
ਵੱਢ ਲੈਣੇ ਸੇਠਾਂ ਦੇ ਵਿੱਚ ਵਿੱਚ ਚਵਾਰਾਂ ਵਾਲੇ ਪੱਠੇ।
ਹਾਂ
ਹੈਂ
ਭਰਾਵਾ, ਜਦੋਂ ਕੋਈ ਦਿਹਾੜੀ ਆਈ ਲੱਗਦੀ, ਦਿਹਾੜੀ ਇਹਦੇ ਆਉਂਦੇ ਆ।
ਦਵਾ ਹਾਂ ਫਿਰ ਦਿਹਾੜੀ
ਹੂੰ
ਇਹਨੂੰ ਤਾਂ ਐ ਮ- ਬੋਲਣ ਦਾ ਨਹੀਂ ਪਤਾਗਾ ਵੀ ਉਹ ਗੱਲ ਵੀ ਸਾਡੇ ਪਿੰਡ ਦੇ ਆ, ਐ ਵੀ ਕਦੇ ਅਗਲਾ ਨੇਰੇ ਸਵੇਰੇ ਬੰਦਾ ਆਖੇ ਲੱਗ ਹੀ
ਦੇ ਨਹੀਂ ਪੈ
ਯਾਰ ਇੰਨਾ ਚੀਜ਼ਾਂ ਨੇ ਨਾ।
ਜਾਂਦਾ। ਹੁਣ ਵੀਰ ਜੀ ਇਹਦੇ ਮਨ ਕੇ ਹਿੱਲੇ ਆ।
ਨਹੀਂ ਰਾਣੀ, ਤੁਹਾਡੇ ਵੀ ਨਾ ਮਤਲਬ ਘਰਾਂ ਦੇ ਵਿੱਚੋਂ ਮੈਂ ਕਈ ਮੁੰਡਿਆਂ ਤੋਂ ਤੁਹਾਡੀ ਉਮਰ ਦਿਆਂ ਤੋਂ ਸੁਣਿਆ ਭੋਲੇ ਵੀ ਉਹ ਕਹਿ ਦਿੰਦੇ ਵੀ ਅਸੀਂ ਭੁੱਖੇ ਮਰ ਜਾਂਗੇ, ਜਟਵੈੜਾਂ ਨਾਲ ਕੰਮ ਨਹੀਂ ਕਰਨਾ, ਜਟਵੈੜਾਂ ਦੇ ਨਹੀਂ ਜਾਣਾ।
ਬਾਈ ਜਦੋਂ ਬਾਈ ਜਦੋਂ ਐ ਬੋਲਦੇ ਮੂੰਹ ਨਹੀਂ ਬੋਲਦੇ, ਦੱਸ
ਨਹੀਂ ਫਿਰ
ਵੀਰੇ ਬੋਲਣ ਲੱਗੇ ਵੀ
ਫਿਰ
ਮੈਂ ਉਹਨੂੰ ਵੀ
ਨਹੀਂ ਵਹਿੰਦੇ।
ਕਰੇ ਕੀ?
ਕਹਿ ਰਿਹਾ, ਹੁਣ ਗੱਲ ਸੁਣ, ਮੈਂ ਸੁਣੀ, ਮੈਂ ਤੇ ਮਾਸਟਰ ਜੀ ਉਹ ਤੋਂ ਸੁਣ ਕੇ ਆਏ ਆ, ਇਹ ਆਖੇ ਲਗੌੜੇ ਇੱਥੇ ਕਿਵੇਂ ਬਣੇ ਹੋ ਯਾਰ ਤੁਸੀਂ।
ਹਾਂ ਹਾਂ ਫਿਰ ਦੱਸੋ ਮੈਨੂੰ ਆਹ ਸ਼ਬਦ ਆ ਕੋਈ?
ਆਪਾਂ ਵੀ ਇਹ ਸ਼ਬਦ ਨਾ ਨਾ ਵਰਤਿਆ ਕਰੀਏ ਮਾਸਟਰ ਜੀ ਇੰਨਾ।
ਤੁਹਾਡੀ ਦੋਨਾਂ ਦੀ ਸ਼ਬਦਾਵਲੀ ਠੀਕ ਹੋਣੀ ਚਾਹੀਦੀ ਹੈ ਪਹਿਲੀ ਗੱਲ ਤਾਂ।
ਹਾਂ, ਇਹਨਾਂ ਚੀਜ਼ਾਂ ਨੇ ਪਾਇਆ,
ਤੁਹਾਡੇ ਮਨਾਂ 'ਚ ਫਰਕ ਹੀ ਇਹਨਾਂ ਚੀਜ਼ਾਂ ਨੇ ਪਾਇਆ। ਹੁਣ ਬਈਏ ਹੋਰ ਕਾਹਤੋਂ ਇੱਥੇ ਕਾਮਯਾਬ ਹੋਈ ਜਾਂਦੇ ਆ?
ਸਹੀ ਹੈ।
ਉਹ ਚਾਚਾ ਜੀ ਮੇਰੀ ਸੁ- ਕਦੇ ਹਾਂ
ਕਾਹਤੋਂ ਕਾਮਯਾਬ ਹੋਈ ਜਾਂਦੇ ਬਈਏ? ਮੇਰੀ ਗੱਲ ਸੁਣ, ਹੁਣ ਬਈਆ ਆਉਂਦਾ ਇੱਕ ਛੋਟੇ ਛੋਟੇ ਕੰਮ ਕਰਕੇ, ਛੋਟੇ ਛੋਟੇ ਕੰਮ ਕਰਕੇ, ਉਹ ਸੰਗਦਾ ਨਹੀਂ ਕਿਸੇ ਕੰਮ ਕਰਨ ਤੋਂ।
ਹਾਂ
ਪਰ ਤੁਸੀਂ ਫੇਰ ਵੀ ਕਦੇ ਨਾ ਕਦੇ ਇਹਨਾਂ ਨੂੰ ਜਵਾਬ ਦੇ ਦਿੰਦੇ ਆ, ਇਹ ਤੁਹਾਨੂੰ ਪੁੱਠਾ ਬੋਲਦੇ ਆ।
ਹਾਂ,
ਉਹ ਉਹ ਕਰਦੇ ਆ ਕੰਮ ਨਾਲ ਦੀ ਨਾਲ।
ਤੁਸੀਂ
ਬਰਾੜ ਸਾਹਿਬ ਉਹ ਇੱਥੇ ਆਪਣੇ ਜ਼ਮੀਨਾਂ ਲਈ ਜਾਂਦੇ ਆ ਜੀ। ਦੇਖੋ ਹਾਂ, ਲੁਧਿਆਣੇ ਵੇਖੋ ਕਿੰਨਾ ਇਹਨਾਂ ਨੇ ਇੰਡਸਟਰੀ ਏਰੀਆ ਦੇ ਵਿੱਚ।
ਆਹ ਬਸ ਉਹੀ ਕੱਲੀਆਂ ਜ਼ਮੀਨਾਂ ਨਹੀਂ ਮਾਸਟਰ ਜੀ, ਇਕਬਾਲ ਕਿਸੇ ਸ਼ਹਿਰ ਜਾ ਵੜੋ ਵੱਡੇ, ਉੱਥੇ ਜਾ ਕੇ ਇਹ ਆਪਣੇ ਦੇ ਕਾਬਜ ਹੁੰਦੇ ਤੁਰੇ ਜਾਂਦੇ ਆ।
ਹਾਂ ਹਾਂਜੀ
ਫੇਰ ਆਪਾਂ ਕਹਿੰਦੇ ਵੀ ਪ੍ਰਵਾਸੀ ਜਿਹੜੇ ਭਈਏ ਆ ਕੇ ਸਾਡੇ ਗਲ ਪੈਂਦੇ ਆ। ਹੁਣ ਇੱਥੇ
ਹਾਂਜੀ।
ਤੇ ਭਰਾਵਾ ਜੱਟ ਵੀ ਭਈਏ ਹੀ ਰੱਖਦੇ ਆ, ਸਾਡੇ ਵਰਗਿਆਂ ਨੂੰ ਤਾਂ ਇਹ ਗੱਲ ਵੱਟ ਤੇ ਨਹੀਂ ਚਾੜਨ ਦਿੰਦੇ ਇਹ।
ਜਦੋਂ ਆਪਸ ਚ ਆਪਾਂ ਹਾਂ ਰਾਣੀ ਉਹੀ ਗੱਲ ਆਖੀ ਪੈਣੇ ਹੁਣ
ਹੈ
ਚੱਲ ਚੁੱਪ ਕਰ,
ਜਿਵੇਂ ਆ ਹੁਣ ਭੋਲੇ ਬਾਰੇ ਨੇ ਕਹਿਤਾ।
ਇਹ ਵੀ ਭਈਏ ਰੱਖ ਕੇ ਖੁਸ਼ ਆ ਜਿਹੜੇ ਹਿੰਦੀ ਬੋਲਦੇ, ਜਿਨ੍ਹਾਂ ਨੂੰ ਸਮਝ ਵੀ ਨਹੀਂ ਆਉਂਦੀ।
ਚਾਚਾ ਜੀ ਆ ਕੋਈ ਭਈਏ ਨਹੀਂ ਰੱਖੇ, ਭਈਏ ਸਾਨੂੰ ਮਜਬੂਰੀ ਰੱਖਣੇ ਪਏ ਆ।
ਜੇ
ਕੰਮ ਕਰਦੀ ਫਿਰ।
ਹਾਂ
ਲੱਸੀ ਘੁੱਟ ਮੰਗ ਲਗੇ ਨਾ, ਜਿੰਨਾ ਚਿਰ ਤਾਂ ਕੰਮ ਕਰਾਓ ਠੀਕ ਆ।
ਅੱਛਾ ਫੇਰ ਦੱਸ
ਆ ਮੈਂ ਆਪਦੇ ਮੁੰਡੇ ਨੂੰ ਕਾਲੂ ਨੂੰ ਭੇਜਿਆ,
ਘਰੇ ਕੀਤਾ ਨਾ।
ਯਾਰ ਥੋੜਾ ਜਿਹਾ ਨਾ ਰਾਣੀ, ਮੈਂ ਵੀ ਤੁਹਾਨੂੰ ਵੀ ਬੇਨਤੀ ਕਰਦਾ, ਠੀਕ ਹੈ ਭੈਣੇ, ਭੋਲੇ ਤੁਹਾਨੂੰ ਵੀ ਯਾਰ, ਤੈਨੂੰ ਵੀ ਇਕਬਾਲ, ਤੁਸੀਂ ਨਾ ਨਵੀਂ ਜਨਰੇਸ਼ਨ ਜਿਹੜੀ ਹੈ, ਆਪਾਂ ਉੱਥੇ ਭਈਆਂ ਨੂੰ ਸਟੇਸ਼ਨਾਂ ਤੇ ਲੈਣ ਮੂਹਰੇ ਟਰਾਲੀਆਂ ਲਾ ਕੇ ਜੀਪਾਂ ਲਾ ਕੇ ਖੜੇ ਰਹਿੰਦੇ ਨਾ ਅੱਧੀ ਅੱਧੀ ਰਾਤ ਤੱਕ ਵੀ
ਉਹਨਾਂ ਨੇ ਲੱਸੀ ਨਹੀਂ ਦਿੱਤੀ।
ਉਹ ਜੇ ਇਹ
ਐਸ
ਨਾਲੇ ਉਹਨਾਂ
ਕੰਮ ਦੇ ਹੋਣ ਤਾਂ ਸਾਨੂੰ
ਲੱਸੀ ਦਾ ਗਲਾਸ
ਉਹਨਾਂ ਉਹਨਾਂ ਦੀ
ਕੀ ਲੋੜ ਹੈ?
ਮੰਗ ਲਓ ਜਾਂ ਦੇਣ।
ਮਿਹਨਤ ਕਰਦੇ ਆ ਜੀ ਆਪਾਂ, ਮਿਹਨਤ ਕਰਦੇ।
ਉਹਨਾਂ ਦੀ ਮਿਹਨਤ ਕਰਦੇ ਆ। ਜਦੋਂ ਉਤਰਦੇ ਆਪਾਂ ਵੇਖਿਆ ਨਹੀਂ ਆਪਣੇ ਜੱਟ ਮੂਹਰੇ ਉਹ ਭਈਆ ਜੀ ਭਈਆ ਜੀ ਆ ਜਾਓ ਮੋਟਰ ਪੇ ਖਾਣਾ ਵੀ ਮਿਲੇਗਾ, ਮੈਂ ਚਾਲ ਵੀ।
ਤਾਂ ਮੈਂ ਪਤਾ ਹੀ ਹੈ ਸਟੇਸ਼ਨ ਤੋਂ ਤਿੰਨ ਵਾਰੀ ਟਰਾਲੀ ਮੈਂ ਖਾਲੀ ਲੈ ਕੇ ਆਇਆ, ਭਈਏ ਹੋਰ ਲੈਂਦੇ ਚੜਾ ਕੇ ਹੋਰ ਲੈ ਜਾਂਦੇ ਸੀ,
ਫਿਰ
ਆਹੀ ਹੈ ਨਾ ਗੱਲ।
ਤੇ ਮੈਂ ਤਿੰਨ ਦਿਨ ਖਾਲੀ ਲਿਆਂਦਾ ਰਿਹਾ।
ਆਈ ਤਾਂ ਤੈਨੂੰ ਸਮਝਾਈ ਜਾਂਦੇ ਆ।
ਹੁਣ ਇਹੀ ਹੈ ਨਾ,
ਤੇ ਜੇ ਇਹ ਕੰਮ ਕਰਨ ਤੇ ਮੈਨੂੰ ਉੱਥੇ ਸਟੇਸ਼ਨ ਤੇ ਜਾਣ ਦੀ ਕੀ ਲੋੜ ਹੈ?
ਆਪਣੇ ਬਿਨਾਂ ਇਹਨਾਂ ਦੀ ਗਤੀ ਨਹੀਂ, ਇਹਨਾਂ ਬਿਨਾਂ ਆਪਣੀ ਗਤੀ ਨਹੀਂ। ਜੇ ਆਪਾਂ ਆਹੀ ਵਿਗਾੜ ਪਾਈ ਰੱਖਾਂਗੇ ਨਾ ਵੀ ਤੋਂ ਆਪਾਂ ਇਹਨਾਂ ਨੂੰ ਵੱਟ ਤੇ ਨਹੀਂ ਚੜਨ ਦੇਣਾ, ਆਪਾਂ ਇਹਨਾਂ ਨੂੰ ਪੱਠੇ ਨਹੀਂ ਖੋਤਣ ਦੇਣੇ, ਆਪਾਂ ਇਹਨਾਂ ਨੂੰ ਲੱਸੀ ਦੀ ਘਰੇ ਗਿਆਂ ਨੂੰ ਦੇਣੀ, ਕੁੱਤਿਆਂ ਨੂੰ ਪਾ ਦਿਆਂਗੇ, ਨਾਲੀਆਂ 'ਚ ਡੋਲ ਦਿਆਂਗੇ।
ਆ ਵੇਖ ਲੈ ਉਹ ਭਰੇ ਪਏ ਹੁੰਦੇ, ਕੁੰਡੇ ਭਰੇ ਪਏ ਹੁੰਦੇ ਬਾਰਾਂ ਚ,
ਮੈਨੂੰ ਪਤਾ ਹੈ, ਮੈਨੂੰ ਪਤਾ ਬਹੁਤ ਸਾਡੇ ਵੀ
ਤੂੰ ਐਂ ਦੱਸ ਇਕਬਾਲ, ਇੰਨਾ ਘਾਹ ਕਰੀ ਖੜਾ, ਮੇਰੀ ਗੱਲ ਸੁਣ, ਇੰਨਾ ਘਾਹ ਕਰੀ ਖੜਾ ਬਰਾੜ ਸਾਹਿਬ, ਜੇ ਇਹਨਾਂ ਨੇ ਵਿੱਚੋਂ ਵੜਦਾ ਤਾਂ ਤੇਰੀ ਤਾਂ ਸਫਾਈ ਕਰਦੇ ਆ
ਤੇ ਸਾਡੇ ਵਰਗੇ ਗਰੀਬਾਂ ਨੂੰ ਘੁੱਟ ਲੱਸੀ ਨਹੀਂ ਦੇਣੀ।
ਸਗਾ। ਤੂੰ ਤਾਂ ਇਹਨੂੰ ਤੂੰ ਤਾਂ ਇਹਨਾਂ ਨੂੰ ਪਿਆਰ ਨਾਲ
ਕਮਲਿਆ।
ਉਹ ਵੱਲਾਂ ਵੜ ਦਿੰਦੇ ਆ ਚਾਚਾ ਜੀ ਵਿੱਚੋਂ,
ਨਹੀਂ ਨਹੀਂ ਤੂੰ ਪਿਆਰ, ਆਹੀ ਗੱਲ ਤੂੰ ਪਿਆਰ ਨਾਲ
ਉਹ ਕੋਈ ਇੱਕ ਅੱਧੀ ਵੱਢੀ ਗਈ ਹੋਣੀ ਨਾਲ ਮਾੜੀ ਮੋਟੀ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈ।
ਆਵੇ ਦੋ ਵੱਲਾਂ ਵੜਤੀਆਂ ਵਿੱਚੋਂ।
ਕੋਈ ਨਹੀਂ, ਆਹੀ ਗੱਲ ਇਕਬਾਲ ਤੂੰ ਪਿਆਰ ਨਾਲ ਕਹਿੰਦਾ ਵੀ ਯਾਰ ਭੋਲੇ ਧਿਆਨ ਨਾਲ ਨਾ ਮੇਰਾ ਪੁੱਤ ਬੇਸ਼ੱਕ ਮੇਰਾ ਭਰਾ ਬੇਸ਼ੱਕ ਸਾਰਾ ਘਾਹ ਲੈ ਜਾਓ, ਨਿੱਤ ਆ ਜਾ ਕਰੋ ਵੱਢ ਕੇ।
ਹਾਂ
ਉਹ ਮੈਂ ਤਾਂ ਚਾਚਾ ਜੀ ਘਾਹ ਕੀ ਕਰਨਾ, ਮੈਂ ਤਾਂ ਸੰਗਾ ਕੱਲ ਨੂੰ ਸਪਰੇਅ ਕਰਕੇ ਸਾੜ ਦੂੰਗਾ।
ਮੈਂ ਉਹੀ
ਉੱਧਰ ਜਾ ਥੱਬਾ ਪੱਠਿਆਂ ਦਾ ਪਿਆ, ਤੂੰ ਚੱਕ ਲਿਆ
ਦੱਸ
ਸਪਰੇਅ ਕਰੇਗਾ ਨਾਲ ਕੱਦੂਆਂ ਤੇ ਤੇਰੇ ਨਾਲ ਤੋਰੀਆਂ ਤੇ ਹੋਊਗੀ।
ਪੱਗ।
ਐਵੇਂ ਸਵੇਰੇ ਸਵੇਰੇ ਦਿਮਾਗ ਖਰਾਬ ਕਰ ਲਿਆ ਤੂੰ ਇਹਨਾਂ ਉਹਨਾਂ ਦਾ ਵੀ ਵਿਚਾਰਿਆਂ ਦਾ ਕੀਤਾ, ਆਪਦਾ ਵੀ ਕੀਤਾ, ਨਾ ਤੇਰਾ ਦਿਨ ਵਧੀਆ ਜਾਣਾ। ਤੇਰਾ ਬਾਪੂ ਵੀ ਆ ਗਿਆ। ਬਾਈ ਇੱਧਰ ਆਇਓ ਮਾੜਾ ਜਿਹਾ, ਕੀ ਤੋੜੀ ਫਿਰਦਾ ਇਹ?
ਉਹ ਅਮਰੂਦ ਲਿਆਇਆ ਤੋੜ ਕੇ ਚਾਚਾ ਜੀ ਬਾਗ ਤੋਂ।
ਓਏ ਆ ਇਕਬਾਲ ਇਹਨਾਂ ਦੇ ਗਲ ਪਈ ਜਾਂਦਾ, ਭੋਲੇ ਹੋਰਾਂ ਦੇ ਪੱਠੇ ਨਹੀਂ ਵੱਢਣ ਦਿੰਦਾ ਇਹਨਾਂ ਨੂੰ, ਉਹਨਾਂ ਬੱਲਾਂ 'ਚ ਵੜ ਗਏ।
ਉਹ ਬਾਪੂ ਦੋ ਵੱਲਾਂ ਵੜਤੀਆਂ ਇਹਨਾਂ ਨੇ, ਦੋ ਵੱਲਾਂ ਵੜਤੀਆਂ,
ਸਤਿ ਸ੍ਰੀ ਅਕਾਲ ਬਾਪੂ। ਸਤਿ ਸ੍ਰੀ ਅਕਾਲ ਬਾਪੂ।
ਸਹੀ ਗੱਲ ਜੀ।
ਦਸ ਦਿਨ ਪਹਿਲੇ ਵੀ ਰੋਕਿਆ ਸੀ।
ਕਿਹੜੇ ਕਿਹੜੇ ਘਰਾਂ ਚੋਂ ਹੈ?
ਮੈਂ ਇੱਧਰ ਬਖਤੌਰੇ ਕੇ ਘਰਾਂ ਤੋਂ ਬਾਪੂ।
ਬਖਤੌਰਾ ਫੁੰਮਣ ਦਾ ਭਰਾ।
ਹਾਂਜੀ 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 ਬਾਪੂ, ਹਾਂਜੀ।
ਅੱਛਾ ਯਾਰ, ਤੈਨੂੰ ਪਤਾ ਇਹਨਾਂ ਨੂੰ ਜਾਣਦਾ ਯਾਰ?
ਨਹੀਂ ਬਾਪੂ, ਮੈਂ ਨਹੀਂ ਜਾਂਦਾ।
ਇਹਨਾਂ ਤਾਂ ਸਾਰਾ ਆਪਣੇ ਵਿਚਾਰਿਆਂ ਨੇ, ਇਹਨਾਂ ਦਾ ਤਾਂ ਪਰਿਵਾਰ ਹੀ ਕਿੱਦੇ ਦਾ ਆਪਣੇ ਘਰਾਂ ਦੇ ਵਿੱਚ ਯਾਰ ਕੰਮ ਕਰਦਾ। ਗੁੜਗੇ ਤੂੰ ਕੀ ਇਹਦੀ
ਇਹ ਮੇਰੀ ਘਰ ਵਾਲੀ ਜੀ।
ਇਹਦੇ ਘਰੋਂ ਰਾਣੇ ਰਾਣੇ
ਨੂੰ ਇਹਦੇ ਘਰੋਂ ਆਇਆ? ਅੱਛਾ ਅੱਛਾ ਅੱਛਾ, ਕੀ ਰੌਲਾ ਕੀ ਸੀਗਾ ਤੁਹਾਡਾ?
ਉਹ ਬਾਪੂ ਪੱਠੇ ਵੱਢੀ ਜਾਂਦੇ ਆ, ਨਾਲ ਤਿੰਨ ਵੱਲਾਂ ਵੱਢਤੇ ਇਹਨਾਂ ਨੇ, ਤੇ ਦਸ ਦਿਨ ਪਹਿਲਾਂ ਵੀ ਸਮਝਾਇਆ ਸੀ ਤਾਦਾ, ਇੱਕ ਦਿਨ ਪਹਿਲਾਂ, ਦਸ ਦਿਨ ਪਹਿਲਾਂ ਹੀ ਵੱਢ ਕੇ ਵੱਲਾਂ ਵੱਢ ਗਏ।
ਤੂੰ ਮੈਨੂੰ ਐਂ ਦੱਸ, ਇਹਨਾਂ ਤੁਹਾਡੇ ਕੋਲ ਜ਼ਮੀਨ ਹੈਗੀ ਆ?
ਨਹੀਂ ਜੀ ਨਹੀਂ, ਸਾਡੇ ਕੋਲ।
ਤੇ ਇਹ ਹੁਣ ਇਹਨਾਂ ਜ਼ਮੀਨ ਤਾਂ ਹੈ ਨਹੀਂ, ਇਹ ਪੱਠੇ ਕਿੱਥੋਂ ਲਿਆਉਣਗੇ? ਇਹ ਸੱਤ ਪੀੜ੍ਹੀਆਂ ਤਾਂ ਆਪਣੇ ਘਰਾਂ 'ਚ ਕੰਮ ਕਰਦੇ ਆ। ਇਹਦੀ ਮੁੰਡੇ ਦੀ ਮਾਂ ਆਪਣੇ ਗੋਹਾ ਕੂੜਾ ਕਰਦੀ ਰਹੀ ਆ, ਤੇ ਇਹਨਾਂ ਕੋਲੇ ਜ਼ਮੀਨ ਦਾ ਔਰਾ ਨਹੀਂਗਾ, ਤੇ ਇਹ ਹੁਣ ਪੱਠੇ ਵੱਢਣ ਯਾਰ ਵਿਚਾਰੇ ਕਿਨੇ। ਕੋਈ ਨਹੀਂ, ਮੈਂ ਆਇਆ ਹੈਗਾ ਕੁੜੀਆ, ਤੁਸੀਂ ਗੱਲ ਸੁਣੋ ਇੱਕ ਮਿੰਟ, ਕਾਕਾ ਸਭ ਗੱਲ ਸੁਣ ਪਹਿਲਾਂ ਮੇਰੀ ਯਾਰ ਇੱਕ ਮੈਂ ਤੂੰ ਗੱਲ ਤਾਂ ਸੁਣ ਲੈ ਪਹਿਲਾਂ, ਗਰਮ ਨਾ ਹੋਇਆ ਕਰ, ਬਲੱਡ ਵਧਾ ਲੈਣਾ।
ਬਾਪੂ ਵੱਲਾ ਉਹ ਛੱਡ ਯਾਰ ਬਾਪੂ ਯਾਰ ਤੂੰ।
ਤੈਨੂੰ ਦਵਾਈ ਆਖਿਆ ਵੀ ਲੈ ਕੇ ਰੱਖਿਆ ਕਰ ਬਲੱਡ ਦੀ ਪਹਿਲਾਂ ਜੋ ਖੇਤ ਆਉਣਾ ਹੁੰਦਾ।
ਬਾਪੂ ਪਿਛਲੇ ਅੱਧੇ ਘੰਟੇ ਤੋਂ ਅਸੀਂ ਇਹਨੂੰ ਇਹੀ ਗੱਲ ਸਮਝਾਈ ਜਾਂਦੇ, ਇਹਨੂੰ ਇਹੀ ਗੱਲ ਸਮਝਾਈ ਜਾਂਦੇ।
ਹਾਂ ਆਹੋ, ਗੱਲ ਸੁਣ ਲਿਆ ਕਰੋ ਇੱਕ ਮਿੰਟ ਪਹਿਲਾਂ, ਪਹਿਲਾਂ ਨਾ ਗੱਲ ਪਿਆ ਕਰਿਆ ਕਰੋ।
ਬਾਈ ਤੁਹਾਨੂੰ ਇੰਨਾ ਗਰਮ, ਤੁਹਾਨੂੰ ਕਦੇ ਇੰਨਾ ਗਰਮ ਨਹੀਂ ਵੇਖਿਆ ਜਿੰਨਾ ਇਹ ਤਪਿਆ ਖੜਾ, ਪਤਾ ਨਹੀਂ।
ਸਾਡੇ ਕੰਨੀ ਆਹ ਪੁੱਛੋ ਇਹਨਾਂ ਨੂੰ, ਕਦੇ ਅਸੀਂ ਗਰਮ ਬੋਲੇ ਕਿਸੇ ਨਾਲ? ਇਹਨਾਂ ਨਾਲ ਆਪਣਾ ਪੁਰਾਣਾ ਸਾਹ ਤੁਰਿਆ ਆਉਂਦਾ। ਜੇ ਇਹਨਾਂ ਦਾ ਸਾਥ ਛੱਡਤਾ ਤਾਂ ਭਈਏ ਕਾਬਜ ਹੋਏ ਇੱਥੇ ਪੰਜਾਬ ਤੇ। ਚੱਲ ਜੇ ਹੁਣ ਪੱਠੇ ਹੁਣ ਵਿਚਾਰੇ ਜਾਣ ਵੀ ਕਿੱਥੇ? ਇਹਨਾਂ ਨੇ ਵੀ ਵਿਚਾਰੇ ਨੇ ਇੱਕ ਖੋਲੀ ਰੱਖੀ, ਕੋਈ ਗਾਂ ਰੱਖੀ ਹੋਊਗੀ। ਭਾਈ ਸੋਨੂੰ ਵੀ ਮੈਂ ਕਹਿਣਾ ਪੱਠੇ ਵੱਢ ਲਿਆ ਕਰੋ, ਮੈਂ ਵੀ ਇਹਨੂੰ ਵੀ ਕਹਿਤਾ ਮੁੰਡੇ ਨੂੰ, ਠੀਕ ਹੈ ਬਾਈ?
ਅਸੀਂ ਤਾਂ ਕਹੀ ਜਾਂਦੇ
ਕਿਹਾ ਸੀ
ਤੁਸੀਂ ਨਾ
ਬਾਈ ਜੀ, ਰੁੱਗ ਪੋਚ
ਬਾਪੂ।
ਮਾੜਾ ਮੋਟਾ
ਪੋਚ ਕੇ ਵੜ।
ਨਹੀਂ ਜੀ ਨਹੀਂ ਨਹੀਂ ਜੀ, ਕੁਛ ਨਹੀਂ, ਆਹ ਦੇਖ ਲਓ ਯਾਰ, ਅਸੀਂ ਵੀ ਇਹੀ ਕਹਿ ਕੇ ਚੱਲ ਵੀ ਹੌਲੀ ਹੌਲੀ ਵੱਢ ਲੈਣੇ।
ਨੁਕਸਾਨ ਤੋਂ ਬਚਾ ਰੱਖਿਆ ਕਰੋ ਨਾ। ਕੋਈ ਨਹੀਂ ਕੋਈ ਨਹੀਂ। ਆਹ ਦੇਖੋ ਉਧਰ ਆਪਣੇ ਬਾਗ ਲੱਗਿਆ ਨਾ, ਆਹ ਅਮਰੂਦ ਤੋੜ ਕੇ ਲਿਆ ਮੈਂ, ਦੇਖ ਲਓ, ਠੀਕ ਹੈ।
ਅੱਛਾ ਉਹ ਤੇ
ਤੇ ਮੈਂ ਨਾ ਬਾਈ ਗੱਲ ਸੁਣੋ ਇੱਕ ਮਿੰਟ, ਸੌ ਰੁਪਏ ਕਿਲੋ ਨਾ, ਸੌ ਲੈ ਲਾ, ਮੈਂ ਵੇਚੇ ਨਹੀਂ ਕਦੇ ਇਹ।
ਬਾਈ ਲਾਲ ਹੀ ਬੜੇ ਆ ਤਾਂ।
ਨਹੀਂ ਨਹੀਂ,
ਮੈਂ ਅਸੀਂ ਵੇਚਦੇ ਨਹੀਂ ਬਾਈ ਇਹ, ਆਪਣੇ ਘਰਾਂ 'ਚ ਹੀ ਦੇ ਦਿੰਦੇ ਆ। ਕੋਈ ਆ ਜੇ ਤੁਹਾਡੇ ਵਰਗਾ, ਮੈਂ ਕਦੇ ਨਹੀਂ
ਲੈ ਦੱਸ
ਸਗੋਂ ਜੀ
ਇੱਥੋਂ ਖਾਲੀ ਮੁੜਿਆ ਖੇਤੋਂ।
ਬਾਈ ਦਲਦਰਿਆ
ਗਾਲਾਂ ਕੱਢਣ ਲੱਗ ਗਿਆ ਜੀ।
ਉਹ ਨਹੀਂ ਯਾਰ, ਗਾਲ ਗਾਲ
ਹੈਗੇ ਵਿੱਚੋਂ
ਉਹ ਬਾਪੂ ਕੱਲ ਕੱਲ ਦੋ ਬੂਟੇ ਖਾਲੀ ਹੋਵੇ, ਕਿਹਨੇ ਤੋੜੇ ਸੀ ਉਹ?
ਨਿਗਾਲ ਨਹੀਂ ਕੱਢਣੀ।
ਲੈ।
ਉਹ ਯਾਰ ਫਿਰ ਹੁਣ ਇਹ ਕਦੇ ਉਹੀ ਗੱਲ, ਹੁਣ ਇਹਨਾਂ ਦੇ ਨਾਂ ਤਾਂ ਲਾਉਣੇ ਸਾਰੇ, ਕੋਈ ਹੋਰ ਤੋੜ ਕੇ ਲੈ ਗਿਆ, ਪਰ ਇਹਨਾਂ ਦੇ ਪਰਿਵਾਰ ਨੂੰ ਮੈਂ ਜਾਣਦਾ, ਇਹ ਬਹੁਤ
ਪਰ ਗੱਲ ਤਾਂ
ਤੇ ਨਾਲੇ ਤੁਹਾਡੇ ਘਰਾਂ ਚੋਂ ਖਾਣਾ ਬਾ- ਬਾਪੂ, ਮੈਨੂੰ ਕਿਹਾ ਵੀ ਤੁਹਾਡੇ ਘਰਾਂ ਚੋਂ ਖਾਣਾ ਅਸੀਂ
ਸ਼ਰੀਫ ਪਰਿਵਾਰ ਆ, ਮੁੱਢ ਤੋਂ ਤੁਰਿਆ ਆਉਂਦਾ। ਐ ਨਾ ਕਰਿਆ ਕਰ, ਕੋਈ ਨਹੀਂ। ਹਾਂ
ਉਹ ਚੱਲ
ਵੀ।
ਬਸ ਬਸ ਬਸ, ਤੂੰ ਜਾ ਜਾ ਹੁਣ, ਤੂੰ ਜਾ ਘਰੇ ਜਾ ਤੂੰ ਯਾਰ, ਮੈਂ ਆਪੇ ਗੱਲ ਕਰ ਦੂੰ।
ਗੱਲ ਹੁਣ ਤੈਨੂੰ ਸਾਰੇ ਸਮਝ,
ਜਾ ਜਾ ਉਡਾ ਯਾਰ ਤੂੰ ਬਸ। ਹਾਂ ਕੋਈ ਨਹੀਂ, ਹਾਂ ਪੁੱਤ ਕੋਈ ਗੱਲ ਨਹੀਂ।
ਇਹਨੂੰ
ਮੈਂ ਤੂੰ
ਪਿਛਲੇ ਅੱਧੇ ਘੰਟੇ ਤੋਂ ਬਾਪੂ ਜੀ ਇਹਨੂੰ ਸਮਝਾਇਆ ਸੀਗਾ ਤੇ
ਆ ਸਾਡੇ ਪੱਠੇ ਸੁਕਾ ਤੇ ਵੇਖ ਲੈ ਕਦੋਂ ਦੇ ਬਸ ਐਂ।
ਨਹੀਂ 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 ਕੋਈ ਨਹੀਂ, ਤੁਸੀਂ ਵੱਢੋ ਪੱਠੇ ਵੱਢੋ, ਕੋਈ ਨਹੀਂ ਕੋਈ ਨਹੀਂ ਵੱਢੋ, ਬਸ ਨੁਕਸਾਨ ਨਾ ਮੇਰਾ ਪੁੱਤ ਕਰਿਓ, ਠੀਕ ਹੈ ਨਾ?
ਉਹਨੂੰ ਠੰਡੀ ਲੱਸੀ ਲੁੱਸੀ ਪਿਆ ਕਰੋ ਇਕਬਾਲ ਨੂੰ ਬਾਈ ਘਰੇ।
ਨਹੀਂ ਜੀ ਨਹੀਂ ਜੀ ਨਹੀਂ ਜੀ,
ਓਏ ਉਹਨੂੰ ਯਾਰ ਬਥੇਰਾ ਕਹੀਦਾ, ਇਹ ਦਵਾਈ ਚੱਲਦੀ ਆ ਬਾਈ।
ਅੱਛਾ
ਹਾਂ ਬਲੱਡ ਦੀ ਨਾ ਦਵਾਈ ਚੱਲਦੀ ਆ, ਅੱਜ ਕੱਲ ਤਾਂ ਨਿੱਕੇ ਨਿੱਕੇ ਜਵਾਕਾਂ ਦੀ ਦਵਾਈ ਚੱਲਣ ਲੱਗ ਪਈ, ਤੁਹਾਨੂੰ ਪਤਾ।
ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਨਾਲ ਜਨਾਨੀ ਆ ਨਾ ਵਿਚਾਰੀ ਨੂੰਹ ਆ ਹਨਾ।
ਨਹੀਂ ਨਹੀਂ ਨਹੀਂ, ਇਹ ਤਾਂ ਸਾਡੇ ਆਪਦੀ ਧੀਆਂ ਵਰਗੀ ਆ
ਚੱਲ ਵੜ ਇਧਰੋਂ,
ਇਹ ਤਾਂ ਜੇ ਬਾਪੂ ਅਸੀਂ ਨਾ ਆਉਂਦੇ, ਜੇ ਅਸੀਂ ਨਾ ਆਉਂਦੇ ਤਾਂ ਇਹ ਤਾਂ ਦਾਤੋ ਦਾਤੀ ਹੋਣ ਨੂੰ ਤਿਆਰ ਹੋਏ ਬੈਠੇ ਸੀਗੇ।
ਇਹ ਸਾਡੇ ਖੇਤ। ਨਹੀਂ ਨਹੀਂ ਨਹੀਂ, ਤੁਸੀਂ ਜਾਇਓ ਨਾ ਹੁਣ, ਪੱਠੇ ਲੈ ਕੇ ਜਾਇਓ ਚੰਗਾ।
ਹਾਂ।
ਰਾਣੇ
ਆਹ ਅੱਗੋਂ ਵੜਦੇ ਆ, ਅੱਗੋਂ ਅੱਗੋਂ ਵੜਦੇ ਆ ਉੱਥੇ।
ਨਹੀਂ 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 ਨਹੀਂ, ਵੜ ਲਓ ਵੜ ਲਓ ਪੱਠੇ ਚੰਗਾ,
ਹਾਂ ਕੋਈ ਨਹੀਂ ਰਾਣੇ, ਉਹਨੂੰ
ਉੱਥੇ ਲੈ ਚਲੋ, ਠੀਕ ਹੈ,
ਕੋਈ ਗੱਲ ਨਹੀਂ। ਆ ਅਮਰੂਦ ਮੈਂ ਤੋੜੇ ਆ ਤੋੜੇ ਤੇ ਲੈ ਕੇ ਜਾਓ ਜਵਾਕਾਂ ਵਾਸਤੇ
ਲਗਾਉਣਾ ਆਖੀ ਜਾਂਦਾ ਸੀਗਾ।
ਕੋਈ
ਕੋਈ ਗੱਲ ਨਹੀਂ ਜੀ,
ਚੰਗਾ ਬਾਈ।
ਨਾ ਕੋਈ ਨਾ ਬਾਪੂ,
ਪੋਲੇ ਬੜੇ ਲਾਲ ਆ ਓਏ,
ਹਾਂ
ਕੋਈ ਨਹੀਂ,
ਥੋੜਾ ਧਿਆਨ ਰੱਖ ਲਿਆ ਕਰੋ ਉਹਦਾ, ਧਿਆਨ ਰੱਖਿਆ ਕਰੋ ਇਕਬਾਲ ਦਾ, ਤੇ ਬਾਈ ਨਹੀਂ ਕੁਛ ਆਂਦਾਗਾ।
ਹਾਂ ਹਾਂ,
ਠੀਕ
ਆ ਲੈ ਜਾ
ਕੋਈ
ਹੈ ਬਾਈ।
ਉਹ ਜਿਹੜੀ ਥੱਬੀ ਪਈ ਉਹ ਪਾ ਲੈ,
ਨਹੀਂ, ਨੁਕਸਾਨ ਤੋਂ ਤੁਸੀਂ ਵੀ ਆਪ ਸਿਆਣੇ ਆ ਚੰਗਾ।
ਉਹ ਚੱਲ ਸ਼ੁਕਰ ਹੈ ਬਾਈ ਤੁਸੀਂ ਆ ਗਏ, ਨਹੀਂ ਤਾਂ ਉਹ ਤਾਂ
ਥੱਬੀ ਪਈ ਆ ਪਾ ਲੈ, ਝਾਕੀ ਜਾਨਾ ਬਿੱਲਿਆ।
ਨਹੀਂ ਨਹੀਂ ਨਹੀਂ, ਕੋਈ ਨਹੀਂ, ਉਹਨੂੰ ਥੋੜਾ ਜਿਹਾ ਉਹਦਾ ਹੈਗਾ ਬਲੱਡ ਵੱਧਦਾ ਯਾਰ।
ਜਮਾ ਹੀ ਲੜਨ ਨੂੰ ਤਿਆਰ ਸੀਗਾ। ਸਮਝਾਇਆ ਕਰੋ ਉਹਨੂੰ, ਸਿਆਣਾ ਕਰੋ।
ਹਾਂ ਨਹੀਂ ਨਹੀਂ ਕੋਈ ਨਹੀਂ, ਹਾਂ।
ਬਾਹਲੇ ਲਾਲ ਅਮਰੂਦ ਹੈ ਬਾਈ। ਹੂੰ।